ਅੱਛਾ ਜੀ, ਆਪਣੇ ਸਭ ਦੇ ਸਦਕਾ ਹੀ ਆਪਾਂ ਲਿਖ ਸਕਦੇ ਹਾਂ। ਤੇ ਅੱਜ ਵੀ ਜੋ ਆਪਾਂ ਬੈਠੇ ਹਾਂ ਇੱਥੇ, ਗਿਣਤੀ 'ਚ ਹੈਗੇ ਆ, ਜੋ ਅੱਜ ਦਾ ਇਵੈਂਟ ਹੈ, ਮੇਰੇ ਅਨੁਸਾਰ ਤੁਸੀਂ ਇਹਨੂੰ ਜਿੰਨਾ ਪ੍ਰਚਾਰ ਸਕਦੇ ਹੋ ਗਾਹਾਂ ਪ੍ਰਚਾਰੋ। ਆਪਣੇ ਸਕੂਲਾਂ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਹੈਗਾ ਵਾ ਕਾਡਰ ਨੂੰ ਪ੍ਰੇਰਿਤ ਕਰੋ ਤਾਂ ਜੋ ਉਹ ਇਸ ਪਿੰਡ ਦੇ ਵਿੱਚ ਆ ਸਕਣ। ਅੱਜ ਤੱਕ ਆਪਣੀ ਇਹ ਰਹੀ ਆ, ਜਿੰਨੇ ਵੀ ਆਪਾਂ ਨਵੀਂ ਪੈਨਸ਼ਨ ਦੇ ਵਿੱਚ ਹੈਗੇ ਆ, ਗਿਣਤੀ ਜਿਹੜੀ ਹੈਗੀ ਆ ਉਹ ਓਨੀ ਨਹੀਂ ਬਣ ਪਾਉਂਦੀ ਜਿੰਨੀ ਚਾਹੀਦੀ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਗੱਲ ਕੰਕਲੂਡ ਕਰੂੰਗਾ ਕਿ ਸਾਡੇ ਰਾਏਕੋਟ ਬਲਾਕ ਦੇ ਵਿੱਚ ਪੰਜ ਦੇ ਲਗਭਗ ਗਿਣਤੀ ਦੇ ਵਿੱਚ ਅਧਿਆਪਕ ਜਿਹੜੇ ਨੇ ਰਿਟਾਇਰ ਹੋਏ। ਸਭ ਨੇ ਜੋ ਦਫ਼ਤਰ ਨੇ ਉਹਨਾਂ ਨੂੰ ਦਿੱਤਾ, ਚਾਹੇ ਗ੍ਰੈਜੂਏਟੀ ਦਾ ਕੇਸ ਬਣਾਇਆ, ਐਨ ਪੀ ਐਸ ਦਾ ਬਣਾਇਆ, ਕੁਛ ਵੀ ਬਣਾਇਆ, ਜੋ ਉਹਨਾਂ ਨੂੰ ਦਿੱਤਾ ਉਹਨਾਂ ਨੇ ਲੈ ਲਿਆ। ਆਪਣੇ ਵਿੱਚ ਇੰਨੀ ਵੀ ਅੰਦਰੋਂ ਜ਼ਮੀਰ ਮਰ ਚੁੱਕਿਆ ਵਾ ਕਿ ਆਪਾਂ ਆਪਣੇ ਨਾਲ ਹੋ ਰਿਹਾ ਗਲਤ ਵੀ ਕਿਸੇ ਨੂੰ ਦੱਸਣ ਨੂੰ ਤਿਆਰ ਨਹੀਂ। ਲਗਭਗ ਪੰਜੇ ਦੇ ਪੰਜੇ ਅਧਿਆਪਕ ਮੇਰੇ ਰਾਏਕੋਟ ਬਲਾਕ ਵਾਲੇ ਜਿੰਨੇ ਬੈਠੇ ਆ, ਇਹ ਚੀਜ਼ ਨਾਲ ਜਾਣੂ ਹੋਣਗੇ ਕਿ ਜੋ ਦਫ਼ਤਰ ਨੇ ਉਹਨਾਂ ਦਾ ਕੇਸ ਬਣਾਇਆ, ਚਾਹੇ ਘੱਟ ਬਣਾਤਾ, ਕੋਈ ਬੋਲਿਆ ਹੀ ਨਹੀਂ। ਇਹ ਸਾਨੂੰ ਵੀ ਨਾ ਇਸ ਚੀਜ਼ ਦਾ ਹੁੰਦਾ ਕਿ ਅਸੀਂ ਜੇ ਤੁਹਾਡੇ ਕਹਿਣ ਤੇ ਹੀ, ਤੁਹਾਡੇ ਸਹਿਯੋਗ ਦੇ ਕਰਕੇ ਅਸੀਂ ਮੂਹਰੇ ਲੱਗੇ ਹਾਂ। ਜਿੰਨੀ ਕਮੇਟੀ ਬੈਠੀ ਆ, ਕਿਸੇ ਨੂੰ ਕੋਈ ਉਹ ਨਹੀਂ ਹੈ, ਸਭ ਦੇ ਨਿੱਜੀ ਆਪਣੇ ਆਪਣੇ ਕੰਮ ਨੇ। ਕੋਈ ਗ੍ਰੈਜੂਏਟੀ ਵੀ ਪੂਰੀ ਨਹੀਂ ਕਰ ਸਕਦੀ। ਪੈਨਸ਼ਨ ਕੀ ਲੱਗੀ, ਇੱਕ ਅਧਿਆਪਕ ਤਾਂ ਐਸਾ ਵਾ ਜਿਹਨੇ ਹਜੇ ਤੱਕ ਮੇਰੇ ਨਾਲ ਇਹ ਵੀ ਨਹੀਂ ਕੀਤਾ ਕਿ ਹਾਂ ਵੀ ਕਿੰਨੀ ਲੱਗੀ ਆ, ਉਹ ਵੀ ਦੱਸਣ ਨੂੰ ਤਿਆਰ ਨਹੀਂ। ਦਫ਼ਤਰ ਤੇ ਜਾ ਕੇ ਪਤਾ ਕਰਨਾ ਪਿਆ ਕਿ ਹਾਂ ਵੀ ਕਿੰਨੀ ਬਣਾਈ। ਨਾ ਅਸੀਂ ਉਹ ਲੈਣੀ ਆ, ਨਾ ਇਹਨਾਂ ਦੇ ਕਿਸੇ ਮੇਰੇ ਜ਼ਿਲ੍ਹੇ ਕਮੇਟੀ ਦੇ ਜਾਂ ਸੂਬਾ ਕਮੇਟੀ ਦੇ ਕਿਸੇ ਦੇ ਕੰਮ ਨਹੀਂ, ਤੁਹਾਡੇ ਗੱਲ।
ਇੰਨਾ ਹੀ ਕਹਿਣ ਦਾ ਮਕਸਦ ਆ ਮੇਰਾ ਕਿ ਆਪਾਂ ਆਪਣੇ ਹੱਕਾਂ ਦੇ ਲਈ ਤਾਂ ਅਵੇਅਰ ਹੋਈਏ। ਹੋਰ ਆਪਾਂ ਕੀ ਕਰ ਸਕਦੇ ਹਾਂ? ਜੇ ਆਪਾਂ ਆਪਣਾ ਆਪ ਦਾ ਨਹੀਂ ਸਵਾਰ ਸਕਦੇ ਤਾਂ ਫਿਰ ਆਪਾਂ ਹੋਰ ਕੀ ਕਰਾਂਗੇ? ਤੁਸੀਂ ਜਿੰਨੇ ਇੱਥੇ ਬੈਠੇ ਹੋ, ਬਹੁਤ ਬਹੁਤ ਜ਼ਿਆਦਾ ਉੱਪਰ ਬੈਠੇ ਹੋ ਤੁਸੀਂ ਉਹਨਾਂ ਕਾਡਰ ਤੋਂ ਜਿਹੜਾ ਹਜੇ ਵੀ ਘਰੇ ਬੈਠਾ ਵਾ ਤੇ ਸੋਚ ਰਿਹਾ ਜਾਵਾਂ ਕਿ ਨਾ ਜਾਵਾਂ। ਫਿਰ ਆਪਣਾ ਇੱਕ ਹੋਰ ਫਰਜ਼ ਬਣਦਾ ਵਾ ਕਿ ਹਾਂ ਵੀ ਜੇ ਆਪਾਂ ਇੱਥੇ ਆ ਗਏ, ਇੱਥੇ ਆ ਕੇ ਆਪਾਂ ਉਹਨਾਂ ਨੂੰ ਹੋਰ ਅਵੇਅਰ ਕਰੀਏ, ਉਹਨਾਂ ਨੂੰ ਹਿਲਾਈਏ, ਝੰਜੋੜ ਦਈਏ ਕਿ ਹਾਂ ਵੀ ਦੇਖ ਲੈ, ਤੇਰੇ ਨਾਲ ਆਹ ਕੁਛ ਹੋ ਰਿਹਾ। ਇਸ ਚੀਜ਼ ਨੂੰ ਸਮਝਣਾ ਪੈਣਾ ਕਿ ਲੋਕ ਇਸ ਚੀਜ਼ ਦੇ ਅਵੇਅਰ ਹੋਣ ਤੇ ਇੱਥੇ ਇਸ ਪਲੇਟਫਾਰਮ ਤੇ ਇਸ ਜੰਗ ਦੇ ਮੈਦਾਨ 'ਚ ਇਕੱਠੇ ਹੋਣ ਤੇ ਲੜਨ ਇਹਨਾਂ ਦੇ ਨਾਲ। ਇਹ ਅੰਦਰ ਬੈਠੇ ਨੇ ਆਪਦੇ, ਇਹਨਾਂ ਨੂੰ ਕੋਈ ਪਰਵਾਹ ਨਹੀਂ। ਆ ਹੁਣੀ ਮੈਂ ਗੱਲ ਕਰਕੇ ਹਟਿਆ ਰਣਜੀਤ ਸਿੰਘ ਵੀਰ ਦੇ ਨਾਲ ਕਿ ਜਿਹਨੂੰ ਸਵਾਂਗ ਰਚਨਾ ਆਉਂਦਾ, ਸਾਈਕੋਲੋਜੀ ਦੇ ਵਿੱਚ ਇੱਕ ਸਿਸਟਮ ਆ ਕਿ ਜਿਹਨੂੰ ਸਵਾਂਗ ਰਚਨਾ ਆਉਂਦਾ ਵਾ, ਉਹ ਕਿਸੇ ਦਾ ਹਿਤੈਸ਼ੀ ਨਹੀਂ ਹੋ ਸਕਦਾ। ਆਪਣਾ ਭਗਵੰਤ ਮਾਨ ਵੀ ਇਸੇ ਗੱਲ ਦਾ ਹੀ ਆ। ਉਹਨੂੰ ਇਹ ਸਵਾਂਗ ਰਚਨੇ ਆਉਂਦੇ ਨੇ, ਉਹ ਸਟੇਜਾਂ ਤੋਂ ਆਇਆ ਹੋਇਆ ਵਾ, ਉਹਨੂੰ ਫੇਸ ਇੰਪ੍ਰੈਸ਼ਨਸ ਬਣਾਉਣੇ ਆਉਂਦੇ ਨੇ, ਉਹਨੂੰ ਪ੍ਰਤੱਖ ਸੱਚ ਕੀ ਆ ਉਹ ਤੋਂ ਪਰੇ, ਕੋਸੋਂ ਪਰੇ ਆ ਉਹ, ਉਹਨੂੰ ਕੋਈ ਮਤਲਬ ਨਹੀਂ ਹੈ। ਜੇ ਐਡਾ ਹਿਤੈਸ਼ੀ ਹੁੰਦਾ ਤਾਂ ਚਾਰ ਸਾਲ ਪੂਰੇ ਹੋਣ ਲੱਗੇ ਨੇ ਤੁਹਾਡੇ ਐਮਐਲਏ ਨੇ ਕੀਤਾ ਹੋਵੇ, ਹਜੇ ਤੱਕ ਉਹਨਾਂ ਦੀ ਆਪਦੀ ਕੁਰਸੀ ਲੋਟ ਨਹੀਂ ਆਈ ਕਿ ਹਾਂ ਵੀ ਮੈਂ ਰਹਿਣਾ ਕਿ ਨਹੀਂ ਰਹਿਣਾ। ਚੱਕ ਕੇ ਲਿਆ ਕੇ ਆਪਣੇ ਕੋਲੇ ਉਸ ਬਿਠਾ ਤੇ ਉਹ ਵੀਰ ਨੇ ਕਿਹਾ ਕਿ ਹੈਲੀਕਾਪਟਰ ਤੋਂ ਤਾਂ ਉੱਡ ਜਾਂਦਾ ਵਾ ਤੇ ਉਸੇ ਚੀਜ਼ ਦਾ ਰੌਲਾ ਕਿੰਨੇ ਟਾਈਮ ਤੱਕ ਪੈਂਦਾ ਰਿਹਾ। ਬਸ ਇੰਨਾ ਹੀ ਆ ਕਿ ਜੀ ਕਾਡਰ ਨੂੰ ਅਵੇਅਰ ਕਰੋ, ਕਾਡਰ ਜੋ ਕੋਈ ਵੀ ਉਹਨੂੰ ਭੁਲੇਖਾ ਹੈਗਾ ਉਹਦਾ ਕੱਢੋ। ਤੁਸੀਂ ਲਾਗੂ ਕਰਨ ਜਾ ਰਹੀ ਹੈ ਇਹ। ਆਪਣਾ ਇੱਕੋ ਹੀ ਇੱਕ ਮਕਸਦ ਹੋਣਾ ਚਾਹੀਦਾ ਪੁਰਾਣੀ ਪੈਨਸ਼ਨ ਦਾ ਕਿ ਗ੍ਰੈਜੂਟੀ ਆਪਾਂ ਨੂੰ ਸਾਰੀ ਪੂਰੀ ਮਿਲੇ। ਦੋ ਹਜ਼ਾਰ ਅੱਠ ਤੋਂ ਮਿਲਣ ਵਾਲੀ ਹੈ ਜੀ ਗ੍ਰੈਜੂਟੀ ਸਭ ਦੀ। ਜੋ ਆਪਾਂ ਕੰਟਰੈਕਟ ਬੇਸ ਤੇ ਕੰਮ ਕਰਿਆ ਹੈ, ਉੱਥੋਂ ਤੋਂ ਹੀ ਗ੍ਰੈਜੂਟੀ ਕਾਊਂਟ ਹੋਊ।
ਸਤਿ ਸ਼੍ਰੀ ਅਕਾਲ ਜੀ, ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਦੇ ਦਫ਼ਤਰ ਵਿੱਚ ਅਹ, ਖੜੇ ਆ, ਜਿੱਥੇ ਕਿ ਦੇਖਿਆ ਗਿਆ ਸਵੇਰ ਤੋਂ ਹੀ ਜਿਹੜਾ ਜਿਹੜੀ ਆ ਇੱਕ ਧਰਨਾ ਲਗਾਇਆ ਗਿਆ ਵਾ ਐਨ ਪੀ ਐਸ ਦੇ ਸਬੰਧ ਦੇ ਵਿੱਚ, ਨੈਸ਼ਨਲ ਪੈਨਸ਼ਨ ਜਿਹੜੀ ਸਕੀਮ ਆ, ਉਹਦੇ ਤਹਿਤ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਜਾਣਕਾਰੀ ਲੈਂਦੇ ਆ ਵੀ ਕਿਸ ਤਰ੍ਹਾਂ ਦੀਆਂ ਤੁਹਾਡੀਆਂ ਮੰਗਾਂ ਵਾ, ਕੀ ਨਾਮ ਆ ਭਾਈ?
ਮੇਰਾ ਨਾਮ ਬਿਕਰਮਜੀਤ ਸਿੰਘ ਕੱਦੋਂ, ਸੂਬਾ ਜੁਆਇੰਟ ਸਕੱਤਰ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ। ਅੱਜ ਪੁਰਾਣੀ ਪੈਨਸ਼ਨ ਬਹਾਲ ਕਰਾਉਣ ਦੇ ਲਈ ਸੂਬਾ ਪੱਧਰ ਦੀ ਨਹੀਂ, ਪੂਰੇ ਪੰ- ਇੰਡੀਆ ਦੇ ਵਿੱਚ ਇੱਕ ਰੋਜ਼ਾ ਭੁੱਖ ਹੜਤਾਲ ਡਿਸਟ੍ਰਿਕਟ ਹੈੱਡਕੁਆਟਰਾਂ ਤੇ ਕੀਤੀ ਜਾ ਰਹੀ ਆ। ਇਹ ਇੱਕ ਰੋਜ਼ਾ ਭੁੱਖ ਹੜਤਾਲ ਸਿਰਫ ਇੱਕ ਸੰਕੇਤ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਇਹ ਸੰਘਰਸ਼ ਆ, ਇਸ ਤੋਂ ਵੀ ਵੱਡਾ ਤੇ ਤਿੱਖਾ ਕਰਨ ਜਾ ਰਹੇ ਹਾਂ। ਜੇ ਪੰਜਾਬ ਦੇ ਮੁਲਾਜ਼ਮ ਬਦਲਾਅ ਤੋਂ ਲਾ ਲਓ ਕਿ ਸਰਕਾਰ ਲਿਆ ਸਕਦੇ ਨੇ, ਤਾਂ ਇਹ ਸਰਕਾਰਾਂ ਭੁੱਲ ਜਾਣ ਕਿ ਇਹੀ ਮੁਲਾਜ਼ਮ ਸਰਕਾਰਾਂ ਦੇ ਤਖਤੇ ਪਲਟ ਵੀ ਦੇਣਗੇ।
ਸਰ, ਜ਼ਿਆਦਾਤਰ ਦੇਖਿਆ ਜਾ ਰਿਹਾ ਜਦੋਂ ਵੀ ਚੋਣ ਅ, ਕਮਿਸ਼ਨ ਦਾ ਜਦੋਂ ਇਲੈਕਸ਼ਨ ਆਉਂਦੇ ਆ, ਸਭ ਤੋਂ ਪਹਿਲਾਂ ਸਰਕਾਰੀ ਅ, ਮੁਲਾਜ਼ਮਾਂ ਦੀਆਂ ਡਿਊਟੀਆਂ ਲਗਾਈਆਂ ਜਾਂਦੀਆਂ ਔਰ ਇੰਨੀ ਸਖਤ ਡਿਊਟੀ ਹੁੰਦੀ ਆ ਕਿ ਉਹਦੇ ਚਲਦੇ ਦੇਖਦੇ ਹੋ ਵੀ ਕਿਤੇ ਵੀ ਛੁੱਟੀ ਤੱਕ ਨਹੀਂ ਮਿਲਦੀ, ਔਰ ਇੰਨਾ ਕੰਮ ਲੈਣ ਦੇ ਬਾਵਜੂਦ ਵੀ ਇੱਕ ਛੋਟੀਆਂ ਹੀ ਛੋਟੀਆਂ ਮੰਗਾਂ ਕੀ ਗੱਲ ਸਰ ਸਰਕਾਰ ਦੇਣ 'ਚ ਅਸਮਰਥ ਕਿਉਂ ਆ, ਤੁਹਾਨੂੰ ਕੀ ਲੱਗਦਾ?
ਮੈਂ ਜੀ ਤੁਹਾਨੂੰ ਪਹਿਲਾਂ ਗੱਲ ਕਲੀਅਰ ਕਰ ਦੇਵਾਂ ਕਿ ਸਰਕਾਰਾਂ ਸਮਰੱਥ ਹੈਗੀਆਂ ਦੇਣ ਦੇ ਵਿੱਚ ਪੁਰਾਣੀ ਪੈਨਸ਼ਨ, ਇਹ ਨਹੀਂ ਕਿ ਦੇਣ ਦੇ ਲਈ ਸਮਰੱਥ ਨਹੀਂ ਹੈਗੀਆਂ। ਮੈਂ ਉਂਗਲਾਂ ਤੇ ਗਿਣ ਕੇ ਦੱਸ ਸਕਦਾ ਕਿ ਜੇ ਇਹਨਾਂ ਦਾ ਕੋਈ ਐਮਐਲਏ ਭਰਤੀ ਹੁੰਦਾ ਹੈ, ਵਿਧਾਨ ਸਭਾ ਦੀਆਂ ਪੌੜੀਆਂ ਚਾਹੇ ਇੱਕ ਦਿਨ ਵਾਸਤੇ ਚੜ੍ਹ ਜਾਵੇ, ਚਾਹੇ ਇੱਕ ਘੰਟੇ ਵਾਸਤੇ ਉਹ ਐਮਐਲਏ ਰਹਿ ਜਾਵੇ, ਕੋਈ ਐਮਪੀ ਇੱਕ ਘੰਟੇ ਵਾਸਤੇ ਰਹਿ ਜਾਵੇ, ਉਹ ਤਾਂ ਪੁਰਾਣੀ ਪੈਨਸ਼ਨ ਲਊਗਾ। ਤੇ ਸਾਡਾ ਮੁਲਾਜ਼ਮ ਕੋਈ ਵੀਹ ਸਾਲ ਜੌਬ ਕਰ ਰਿਹਾ, ਕੋਈ ਪੱਚੀ ਸਾਲ ਜੌਬ ਕਰ ਰਿਹਾ, ਤੇ ਉਹ ਪੁਰਾਣੀ ਪੈਨਸ਼ਨ ਨਹੀਂ, ਉਹ ਵਿਚਾਰਾ ਰਿਟਾਇਰ ਹੋ ਕੇ ਤਿੰਨ ਹਜ਼ਾਰ ਰੁਪਇਆ ਪੈਨਸ਼ਨ ਲਊਗਾ। ਰਹੀ ਗੱਲ ਤੁਸੀਂ ਜਿਹੜੀ ਕੀਤੀ ਆ ਕਿ ਸੇਵਾਵਾਂ ਕਰਨ ਦੀ, ਛੁੱਟੀਆਂ ਬੰਦ ਕਰਨ ਦੀ, ਤਾਂ ਮੈਂ ਬਿਲਕੁਲ ਇੱਥੋਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਕੋਈ ਵੀ ਮੁਲਾਜ਼ਮ ਆਪਣੀ ਡਿਊਟੀ ਦੇ ਵਿੱਚ ਕੁਤਾਹੀ ਨਹੀਂ ਕਰਦਾ ਹੈਗਾ। ਅਸੀਂ ਵੱਧ ਚੜ੍ਹ ਕੇ ਆਪਣੀਆਂ ਡਿਊਟੀਆਂ ਕਰਦੇ ਹਾਂ, ਆਪਣੀ ਵਿੱਤੋਂ ਵੱਧ ਆਪਣਾ ਕੰਮ ਕਰਦੇ ਹਾਂ, ਪਰ ਅਖੀਰ ਤੇ ਆ ਕੇ ਜੇ ਸਾਨੂੰ ਸਾਡੀ ਬੁਢਾਪੇ ਦੀ ਡੰਗੋਰੀ ਪੈਨਸ਼ਨ ਨਹੀਂ ਮਿਲੂਗੀ ਤਾਂ ਅਸੀਂ ਤਾਂ ਫਿਰ ਇੱਟ ਨਾਲ ਇੱਟ ਖੜਕਾਵਾਂਗੇ।
ਸਰ, ਕੀ ਤੁਹਾਨੂੰ ਲੱਗਦਾ ਸਰਕਾਰ ਜਦੋਂ ਵੀ ਕੋਈ ਅ, ਜਦੋਂ ਮੈਨੀਫੈਸਟੋ ਜਾਰੀ ਕਰਦੀ ਆ, ਕਿਸੇ ਤਰ੍ਹਾਂ ਕਿਸੇ ਵੀ ਅ, ਚਾਹੇ ਕੇਂਦਰ ਸਰਕਾਰ ਦੀ ਗੱਲ ਕਰ ਲਈ ਜਾਵੇ ਤਾਂ ਚਾਹੇ ਪੰਜਾਬ ਸੂਬਾ ਸਰਕਾਰ ਦੀ ਗੱਲ ਕੀਤੀ ਜਾਵੇ, ਜਦੋਂ ਵੀ ਆਪਣਾ ਚੋਣ ਮੈਨੀਫੈਸਟੋ ਜਾਰੀ ਕੀਤਾ ਜਾਂਦਾ, ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ, ਜਿਵੇਂ ਕਿ ਆ ਨੌਕਰੀਆਂ ਵੀ ਆ, ਜਦ ਕਿ ਪੈਂਤੀ ਹਜ਼ਾਰ ਜਿਹੜੀਆਂ ਨੌਕਰੀਆਂ ਵੀ ਸਰਕਾਰ ਵੱਲੋਂ ਦਿੱਤੀਆਂ ਗਈਆਂ ਵੀ, ਅ, ਚੰਨੀ ਸਰਕਾਰ ਵੇਲੇ ਵੀ ਬੋਰਡ ਥਾਂ ਥਾਂ ਲਗਾਏ ਗਏ, ਪੈਂਤੀ ਹਜ਼ਾਰ ਨੌਕਰੀਆਂ ਦਿੱਤੀਆਂ ਗਈਆਂ। ਉਹੀ ਉਹੀ ਫਲਸਫੇ ਤੇ ਚੱਲਦੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਾਨਵੇਂ ਸੀਟਾਂ ਦੇ ਮੈਂਡੇਟ ਨਾਲ ਜਿੱਤ ਕੇ ਅੱਜ ਜੇ ਲੋਕਾਂ ਨੇ ਉਹਨਾਂ ਤੇ ਇੰਨਾ ਭਰੋਸਾ ਜਤਾਇਆ, ਪਰ ਕਿਤੇ ਨਾ ਕਿਤੇ ਅੱਜ ਭਰੋਸਾ ਜਤਾਉਣ ਦੇ ਅ, ਲੋਕ ਅ, ਧਰਨੇ ਲਗਾਉਣੇ ਕਿਉਂ ਪੈ ਰਹੇ ਆ, ਜੇ ਸਰਕਾਰ ਇੰਨੀ ਜੋ ਇੰਨੀ ਜੋਗੀ ਹੋ ਗਈ ਹੈ ਵੀ? ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜਨਾਬ ਉਹ ਕਹਿੰਦਾ ਵੀ ਇਹਨਾਂ ਨੂੰ ਅਸੀਂ ਕੀ ਸਿੱਖਿਆ ਦਈਏ। ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਪੁਰਾਣੀ ਪੈਨਸ਼ਨ ਬਹਾਲ ਕਰਨ ਦਾ ਨੋਟੀਫਿਕੇਸ਼ਨ ਇਸੇ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰਤਾ, ਪਰ ਲਗਭਗ ਸਾਢੇ ਤਿੰਨ ਸਾਲ ਬੀਤਣ ਵਾਲੇ ਹੋ ਗਏ, ਇਹਨਾਂ ਤੋਂ ਉਹ ਨੋਟੀਫਿਕੇਸ਼ਨ ਲਾਗੂ ਨਹੀਂ ਹੋ ਸਕਿਆ। ਰਹੀ ਗੱਲ ਇਹਨਾਂ ਦੇ ਵਾਅਦਿਆਂ ਦੀ, ਕਿਉਂਕਿ ਅਸੀਂ ਕੋਈ ਰਾਜਨੀਤਿਕ ਪਾਰਟੀ ਨਹੀਂ ਚਲਾਉਂਦੇ ਕਿ ਅਸੀਂ ਇਹਨਾਂ ਦੇ ਵਾਅਦਿਆਂ ਨੂੰ, ਬਾਕੀ ਵਾਅਦਿਆਂ ਨੂੰ ਛੱਜ 'ਚ ਪਾ ਕੇ ਇੱਥੇ ਛੱਟੀਏ। ਸਾਡੀ ਤਾਂ ਸਿਰਫ ਇੱਕੋ ਹੀ ਮੰਗ ਹੈ ਉਹ ਹੈਗੀ ਆ ਪੁਰਾਣੀ ਪੈਨਸ਼ਨ ਦੀ। ਅਸੀਂ ਤਾਂ ਇਹ ਕਹਿਣਾ ਕਿ ਮੁਲਾਜ਼ਮਾਂ ਦੀਆਂ ਜਿਹੜੀਆਂ ਹੋਰ ਵੀ ਮੰਗਾਂ ਨੇ, ਚਾਹੇ ਡੀਏ ਦੀ ਗੱਲ ਕਰੀਏ, ਚਾਹੇ ਏਸੀਪੀ ਦੀ ਗੱਲ ਕਰੀਏ, ਮੈਂ ਤਾਂ ਕਹਿੰਦਾ ਵੀ ਜਿੰਨੀਆਂ ਵੀ ਲੋਕ ਪੱਖੀ ਮੰਗਾਂ ਨੇ ਉਹ ਸਰਕਾਰਾਂ ਨੂੰ ਮੰਨਣੀਆਂ ਚਾਹੀਦੀਆਂ ਨੇ। ਜੇ ਜਿੱਦਣ ਕਿਤੇ ਮੁਲਾਜ਼ਮ ਇਹਨਾਂ ਦੇ ਮੈਨੀਫੈਸਟੋ ਉਹਦੀ ਚੱਕ ਕੇ ਪੁੱਛ ਪੜਤਾਲ ਕਰਨ ਲੱਗੇ ਤਾਂ ਸਾਡਾ ਇਹ ਕੰਮ ਨਹੀਂ ਅਸੀਂ ਇਹਨਾਂ ਦੇ ਉਹਨਾਂ ਦੇ ਪੁੱਛ ਪੜਤਾਲ ਕਰੀਏ। ਅਸੀਂ ਤਾਂ ਸਿਰਫ ਇੱਕ ਗੱਲ ਕਹਿੰਦੇ ਆ ਕਿ ਜਿਹੜੀਆਂ ਮੰਗਾਂ ਔਰ ਜਿਹੜੇ ਵਾਅਦੇ ਤੁਸੀਂ ਦੋ ਹਜ਼ਾਰ ਬਾਈ ਚ ਮੁਲਾਜ਼ਮਾਂ ਨਾਲ ਕਰਕੇ ਆਏ ਹੋ, ਤੁਸੀਂ ਉਹਨਾਂ ਵਾਅਦਿਆਂ ਤੋਂ ਭੱਜੇ ਹੋ। ਜੇ ਅਜੇ ਵੀ ਤੁਹਾਡੇ ਕੋਲ ਸਮਾਂ ਹੈਗਾ ਕਿ ਹਜੇ ਦੋ ਹਜ਼ਾਰ ਸਤਾਈ ਦੂਰ ਹੈ, ਸਾਲ ਡੇਢ ਸਾਲ ਪਿਆ, ਅਜੇ ਵੀ ਮੁਲਾਜ਼ਮਾਂ ਦੀਆਂ ਮੰਗਾਂ ਤੇ ਮਸਲਿਆਂ ਤੇ ਗੌਰ ਕਰ ਦਿਓ ਜੇ ਦੋ ਹਜ਼ਾਰ ਸਤਾਈ ਤੁਸੀਂ ਮਾੜਾ ਮੋਟਾ ਕੋਈ ਚੋਣ ਜਿਹੜੀ ਜਿੱਤਣੀ।
ਪੈਨਸ਼ਨ ਸਕੀਮ ਦੇ ਨਾਲ ਨਾਲ ਹੋਰ ਕਿ ਕਿਹੜੀਆਂ ਤੁਹਾਡੀਆਂ ਮ- ਮੰਗਾਂ ਹੈਗੀਆਂ ਹੋਰ ਵੀ ਸਰਕਾਰ ਵਾਲੇ ਚਾਨਣਾ?
ਸੈਂਤੀ ਤਰ੍ਹਾਂ ਦੇ ਭੱਤੇ ਨੇ ਜੀ ਜਿਹੜੇ ਸਰਕਾਰ ਨੇ ਬੰਦ ਕੀਤੇ ਆ, ਜਿਹਦੇ ਵਿੱਚ ਸਭ ਤੋਂ ਜ਼ਰੂਰੀ ਆਰ ਏ ਰੂਰਲ ਅਲਾਉਂਸ ਮਿਲਦਾ। ਜੇ ਕੋਈ ਬੰਦਾ ਸ਼ਹਿਰ ਦੇ ਵਿੱਚ ਰਿਹਾਇਸ਼ ਕਰਦਾ, ਪਿੰਡਾਂ ਦੇ ਵਿੱਚ ਜਾ ਕੇ ਜੌਬ ਕਰਦਾ ਕਿਸੇ ਵੀ ਖੇਤਰ ਦੇ ਵਿੱਚ, ਤਾਂ ਉਹਨੂੰ ਇੱਕ ਰੂਰਲ ਅਲਾਉਂਸ ਮਿਲਦਾ, ਉਹ ਇਹਨਾਂ ਨੇ ਬੰਦ ਕੀਤਾ ਹੋਇਆ। ਉਹਦੀ ਫਾਈਲ ਵਾਰ-ਵਾਰ ਇਹ ਪੁੱਟ ਅਪ ਕਰਦੇ ਨੇ ਤੇ ਮੁੜ ਕੇ ਫੇਰ ਉਹਨੂੰ ਫਾਈਲਾਂ ਦੇ ਥੱਲੇ ਹੀ ਦੱਬ ਦਿੰਦੇ ਨੇ। ਸਾਰੇ ਪੈਂਤੇ ਭੱਤਿਆਂ ਦੇ ਵਿੱਚ ਬਾਰਡਰ ਭੱਤਾ ਸੀ, ਠੀਕ ਹੈ ਜੀ, ਉਹ ਇਹ ਬੰਦ ਕਰੀ ਬੈਠੇ ਨੇ। ਮੁਲਾਜ਼ਮਾਂ ਦਾ ਡੀਏ ਡੀ ਲਿੰਕ ਕੀਤਾ ਜਿਹੜਾ ਸਰਕਾਰਾਂ ਨੇ ਪਿਛਲੇ ਸਮੇਂ ਤੋਂ, ਅੱਜ ਦੀ ਘੜੀ ਸੈਂਟਰ ਸਰਕਾਰ ਹਰੇਕ ਛੇ ਮਹੀਨੇ ਡੀਏ ਰਿਵਾਈਜ਼ ਕਰਦੀ ਆ ਤੇ ਅਸੀਂ ਹਰੇਕ ਵਾਰੀ ਦੀਵਾਲੀ ਨੂੰ ਸਰਕਾਰ ਦੇ ਮੂੰਹ ਵੱਲ ਦੇਖਦੇ ਆ ਕਿ ਕਦੋਂ ਸਾਡਾ ਸਾਡਾ ਜਿਹੜਾ ਡੀਏ ਔਰ ਰਿਲੀਜ਼ ਹੋਊਗਾ। ਪੈਨਸ਼ਨ ਇੱਕ ਵੱਡਾ ਮੁੱਦਾ, ਇਸ ਕਰਕੇ ਅਸੀਂ ਉਹਨੂੰ ਮੂਹਰੇ ਰੱਖਦੇ ਆ। ਦੂਜੀ ਗੱਲ ਇਹ ਸੀ, ਸਰਕਾਰ ਦਾ ਵਾਅਦਾ ਸੀ, ਵਿੱਤ ਮੰਤਰੀ ਚੀਮੇ ਨੇ ਸਰਕਾਰ ਬਣਨ ਤੋਂ ਪਹਿਲਾਂ ਸਾਡੀਆਂ ਸਟੇਜਾਂ ਤੇ ਸਾਡੇ ਨਾਲ ਬੈਠ ਕੇ ਪੈਂਫਲੇਟ ਫੜੇ ਹੋਏ ਸੀ ਕਿ ਪੁਰਾਣੀ ਪੈਨਸ਼ਨ ਮਜਬੂਰੀ ਹੈ, ਜ਼ਰੂਰੀ ਹੈ, ਪਰ ਅੱਜ ਤੁਸੀਂ ਦੇਖੋ ਵੀ ਉਹ ਇਸ ਪੈਨਸ਼ਨ ਦੇ ਮੁੱਦੇ ਤੇ ਸਾਡੇ ਨਾਲ ਗੱਲ ਵੀ ਕਰਕੇ ਨਹੀਂ ਰਾਜੀ, ਜਦ ਕਿ ਉਹਦਾ ਨੋਟੀਫਿਕੇਸ਼ਨ ਜਾਰੀ ਹੋਏ ਨੂੰ, ਜਿੱਦਾਂ ਕੱਦੋਂ ਸਾਹਿਬ ਨੇ ਦੱਸਿਆ, ਤਿੰਨ ਸਾਲ ਹੋ ਚੁੱਕੇ ਨੇ। ਸੋ ਸਾਡੀ ਇਹ ਮਜਬੂਰੀ ਹੈ ਕਿ ਅੱਜ ਅਸੀਂ ਇਹੋ ਜਿਹੇ ਮੌਸਮ ਦੇ ਵਿੱਚ ਇੱਥੇ ਧੁੱਪੇ ਮੱਚਦੇ ਹਾਂ, ਦਰੀਆਂ ਤੇ ਬੈਠੇ ਹਾਂ ਕਿ ਸਰਕਾਰ ਸਾਡੀ ਸੁਣਵਾਈ ਨਹੀਂ ਕਰ ਰਹੀ।
ਸਰਕਾਰ ਨੇ ਪਹਿਲਾਂ ਇਕੱਤੀ ਮਈ ਤੱਕ ਨਸ਼ਾ ਛਡਾਉਣ ਦਾ ਜਿਹੜਾ ਮੁਹਿੰਮ ਅ, ਅ, ਨੂੰ ਚਲਾਇਆ ਸੀਗਾ, ਜਿਵੇਂ ਕਿ ਨਸ਼ਾ ਅ, ਨਸ਼ੇ ਨੂੰ ਲੈ ਕੇ, ਤੁਹਾਨੂੰ ਨਹੀਂ ਲੱਗਦਾ ਵੀ ਕਿਸੇ ਤਰ੍ਹਾਂ ਦੀ ਜੀ ਮੂਵਮੈਂਟ ਲਾਈ ਆ? ਹੁਣ ਹਾਲ ਹੀ ਦੇ ਵਿੱਚ ਕੱਲ ਦੇ ਕੱਲ ਦੇ ਦਿਨ ਵੀਹ ਹਜ਼ਾਰ ਕਰੋੜ ਦਾ ਜਿਹੜਾ ਵੀਹ ਹਜ਼ਾਰ ਕਰੋੜ ਦਾ ਜਿਹੜਾ ਪੰਜਾਬ ਦੇ ਹੜ੍ਹ ਦੇ ਆਏ ਆ, ਜਿਹੜੀ ਮਾਰ ਝੱਲ ਰਿਹਾ ਵਾ ਨੁਕਸਾਨ, ਅ, ਚੀਮਾ ਜੀ ਨੇ ਗਿਣਾਇਆ ਵੀਹ ਹਜ਼ਾਰ ਕਰੋੜ ਦਾ। ਕੀ ਗੱਲ ਕੇਂਦਰ ਸਰਕਾਰ ਇਸ ਇਸ ਦੀ ਭਰਪਾਈ ਕਰ ਪਾਊਗੀ ਕਿ ਜਾਂ ਤੁ- ਵੀ ਤੁਹਾਨੂੰ ਕੀ ਲੱਗਦਾ ਵੀ ਇਹਨਾਂ ਵਿੱਚ ਹੀ ਹੜ੍ਹ ਦੇ ਵੀਹ ਹਜ਼ਾਰ ਕਰੋੜ ਦੇ ਵਿੱਚ ਹੀ ਕਿਤੇ ਨਾ ਕਿਤੇ ਮੁਲਾਜ਼ਮਾਂ ਦੀਆਂ ਵੀ ਉਹ ਛੋਟੀਆਂ-ਛੋਟੀਆਂ ਮੰਗਾਂ ਵੀ ਛੁਪੀਆਂ ਹੋਈਆਂ, ਕੀ ਕਹਿਣਾ ਚਾਹੁੰਦੇ?
ਤੁਹਾਨੂੰ ਮੈਂ ਇੱਕ ਗੱਲ ਕਲੀਅਰ ਕਰਦਾ, ਚਲੋ ਹੜ੍ਹ ਕੁਦਰਤੀ ਮਾਰ ਹੈ, ਹੜ੍ਹਾਂ ਵਿੱਚ ਜਿੰਨਾ ਮੁਲਾਜ਼ਮ ਨੇ ਕੰਮ ਕੀਤਾ ਨਾ, ਤੇ ਮੁਲਾਜ਼ਮ ਵੱਲੋਂ ਕੰਮ ਵੀ ਕੀਤਾ ਗਿਆ, ਪਲੱਸ ਮੁਲਾਜ਼ਮ ਵੱਲੋਂ ਫੰਡ ਵੀ ਦਿੱਤੇ ਜਾ ਰਹੇ। ਜਿਹਦੀ ਜਿੰਨੀ ਸਮਰੱਥਾ ਹੈ, ਉਹਨੇ ਉਸ ਹਿਸਾਬ ਨਾਲ ਆਪਣੇ ਰਿਲੀਫ ਫੰਡ 'ਚ ਪੈਸੇ ਵੀ ਪਾਏ ਜਾ ਰਹੇ।
ਜਾਂ ਇਹਦਾ ਸੈਲਰੀਆਂ ਛੱਡੀਆਂ ਗਈਆਂ ਇੱਕ ਇੱਕ ਮਹੀਨੇ
ਸੈਲਰੀ ਨਹੀਂ, ਮਤਲਬ ਕਈਆਂ ਨੇ ਇੱਕ ਇੱਕ ਡੇ ਦੀ ਆਪਣੀ ਸੈਲਰੀ, ਹਾਂ, ਇੱਕ ਇੱਕ ਦਿਨ ਦੀ ਸੈਲਰੀਆਂ ਕਈਆਂ ਨੇ, ਮਤਲਬ ਆਪਣੇ ਹੈੱਡ- ਜਿਵੇਂ ਡਿਪਾਰਟਮੈਂਟ ਵਾਈਜ਼ ਅਹ, ਰਾ- ਰਾਹਤ ਫੰਡ 'ਚ ਪਈ।
ਦਿਨ ਦੀ?
ਤੇ ਬਾਕੀ ਜਿਹੜਾ ਸੈਂਟਰ ਦਾ ਮਸਲਾ ਸੀ ਤੇ ਆਪਣੇ ਮਸਲੇ ਦੀ ਗੱਲ ਕਰਦੇ ਸੀ ਕਿ ਸਾਨੂੰ ਤੇ ਸਾਡੀ ਪੈਨਸ਼ਨ ਦਾ ਮਸਲਾ ਹੈ, ਜਿਹੜਾ ਇਹਨਾਂ ਨੇ ਦੋ ਹਜ਼ਾਰ ਬਾਈ 'ਚ, ਅਠਾਰਾਂ ਨਵੰਬਰ ਦੋ ਹਜ਼ਾਰ ਬਾਈ 'ਚ ਨੋਟੀਫਿਕੇਸ਼ਨ ਜਾਰੀ ਕੀਤਾ ਹੈਗਾ। ਅਸੀਂ ਤੇ ਉਸ ਉਹਦੇ ਉਹਦੇ ਤੇ ਚੱਲਦੇ ਪਏ। ਅਗਰ ਅੱਜ ਵੀ ਅੱਜ ਵੀ ਸਰਕਾਰ ਸਾਡੀ ਪੈਨਸ਼ਨ ਬਹਾਲ ਕਰਦੀ, ਹਰ ਮੰਥ ਚਾਰ ਸੌ ਕਰੋੜ ਰੁਪਈਆ ਇੱਕ ਪ੍ਰਾਈਵੇਟ ਕੰਪਨੀ ਦੇ ਖਾਤੇ 'ਚ ਜਾ ਰਿਹਾ, ਜਿਹੜਾ ਮੁਲਾਜ਼ਮਾਂ ਤੇ ਸਰਕਾਰ ਦਾ ਜਿਹੜਾ ਸ਼ੇਅਰ ਕੱਟ ਕੇ ਜਾਂਦਾ, ਦਸ ਪਰਸੈਂਟ ਸਾਡਾ, ਚੌਦਾਂ ਪਰਸੈਂਟ ਗਵਰਨਮੈਂਟ ਦਾ। ਅਸੀਂ ਇਸ ਚੀਜ਼ ਨੂੰ ਉਹਨਾਂ ਐਨ ਕਲੀਅਰ ਦੱਸਿਆ ਸਰਕਾਰ ਨੂੰ ਕਿ ਆਹ ਜਿਹੜਾ ਚਾਰ ਸੌ ਕਰੋੜ ਹੈ, ਤੁਸੀਂ ਹਰ ਮਹੀਨੇ ਬਚਾ ਸਕਦੇ, ਉਹ ਸਰਕਾਰ ਦੇ ਖਜ਼ਾਨੇ 'ਚ ਹੀ ਬਚਣਾ। ਤੁਸੀਂ ਆਪਣੇ ਕੰਮ ਦੇ ਖੁਸ਼ਹਾਲੀ ਦੇ ਕੰਮ ਕਰੋ ਜਿਹੜੇ ਕਰਨੇ, ਸਾਡੀ ਪੈਨਸ਼ਨ ਬਹਾਲ ਕਰੋ।
ਚਾਰ ਸੌ ਕਰੋੜ ਦੇਣ ਦੇ ਬਦਲੇ ਉਹਨਾਂ ਨੂੰ ਵੀ ਜਿਹੜੀ ਪ੍ਰਾਈਵੇਟ ਕੰਪਨੀਆਂ ਵਾ, ਉਹਨੂੰ ਵੀ ਮੈਨੇਜਮੈਂਟ ਕਰਨ ਲਈ ਇੱਕ ਮੈਨ ਪਾਵਰ ਦੀ ਲੋੜ ਹੁੰਦੀ ਆ। ਉਨ- ਉਹਨਾਂ ਨੂੰ ਵੀ ਆਖਰ ਅਹ, ਜਿੱਦਾਂ ਵੀ ਅਹ, ਦੇਣੇ ਹੁੰਦੇ ਆ ਵੀ ਉਹ- ਉਹ ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ ਵੀ।
ਤੁਹਾਨੂੰ ਤੇ ਇੱਕ ਸਿਰਫ ਇੱਕ ਸੂਬੇ ਦਾ ਚਾਰ ਸੌ ਕਰੋੜ ਦੱਸਿਆ, ਪੂਰੇ ਇੰਡੀਆ ਦਾ ਘੱਟੋ ਘੱਟ ਹਰ ਮੰਥ ਵੀਹ ਹਜ਼ਾਰ ਕਰੋੜ ਤੋਂ ਵੱਧ ਪੈਸਾ ਜਾਂਦਾ ਉਸ ਕੰਪਨੀ 'ਚ। ਅਸੀਂ ਤੇ ਇਕੱਲੇ ਇੱਕ ਪੰਜਾਬ ਸੂਬੇ ਦਾ ਤੁਹਾਨੂੰ ਦੱਸਿਆ ਕਿ ਚਾਰ ਸੌ ਕਰੋੜ ਹੈ, ਜਿਹੜਾ ਦੋ ਲੱਖ ਤੋਂ ਵੱਧ ਮੁਲਾਜ਼ਮਾਂ ਦੇ ਪੈਸੇ ਨੇ। ਤੁਸੀਂ ਹਿਸਾਬ ਲਾ ਲਓ, ਦਸ ਪਰਸੈਂਟ ਸਾਡੀ ਸੈਲਰੀ ਚੋਂ, ਚੌਦਾਂ ਪਰਸੈਂਟ ਗਵਰਨਮੈਂਟ ਦਾ, ਚੌਵੀ ਪਰਸੈਂਟ ਇੱਕ ਮੁਲਾਜ਼ਮ ਦੀ ਸੈਲਰੀ ਚੋਂ ਜਾਂਦਾ। ਉਹ ਤੁਹਾਨੂੰ ਚਾਰ ਸੌ ਕਰੋੜ ਦੱਸਿਆ। ਅੱਜ ਅਗਰ ਸੀਐਮ ਚਾਹਣ, ਸੀਐਮ ਸਾਹਿਬ ਚਾਹਣ ਤੇ ਅੱਜ ਚਾਰ ਸੌ ਕਰੋੜ ਬਚਾ ਕੇ ਸਾਨੂੰ ਪੈਨਸ਼ਨ ਦੇ ਸਕਦੇ। ਪਰ ਕਿੱਥੇ ਨਾ ਕਿੱਥੇ ਜਾਂ ਤੇ ਅਫਸਰਸ਼ਾਹੀ ਇਹਦੇ ਚ ਰਲੀ, ਅਫਸਰਸ਼ਾਹੀ ਸਾਨੂੰ ਨਹੀਂ ਦੇਣੀ ਚਾਹੀਦੀ ਜਾਂ ਇਹਨਾਂ ਦੀ ਨੀਚੇ ਖੋਟ ਹੈ। ਸੋ ਫਿਰ ਦੁਬਾਰਾ ਉਹਨਾਂ ਨੂੰ ਬੇਨਤੀ ਕਰਦੇ ਹਾਂ, ਹੱਲੇ ਤੁਹਾਡੇ ਕੋਲ ਸਮਾਂ ਹੈਗਾ। ਸਾਡੀ ਜਿਹੜੀ ਮੇਨ ਮੰਗ ਹੈ, ਜਿਹਦੇ ਕਰਕੇ ਤੁਸੀਂ ਸਰਕਾਰ ਬਣਾਈ, ਜਿਹਦੇ ਜਿਹੜੀ ਮੰਗ ਦੇ ਉੱਤੇ ਤੁਸੀਂ ਸਾਡੇ ਮੰਚ ਤੇ ਬਹਿ ਕੇ ਸਾਨੂੰ ਮਤਲਬ ਝੂਠੇ ਲਾਰੇ ਲਾਏ, ਉਸ ਨੂੰ ਮੰਨ ਲਓ ਤੇ ਅਸੀਂ ਵੀ ਤੁਹਾਡਾ ਧੰਨਵਾਦ ਬੋਰਡ ਲਾਵਾਂਗੇ। ਤੇ ਉਹ ਤੇ ਆਪ ਬੋਰਡ ਲਾਉਂਦੇ, ਇਹੀ ਲਾਵਾਂਗੇ ਧੰਨਵਾਦ ਬੋਰਡ। ਅਸੀਂ ਤੇ ਕਿੰਨੀ ਵਾਰ ਕਹਿ ਦਿੱਤਾ ਸਾਡੀ ਸਾਡੀ ਪੈਨਸ਼ਨ ਬਹਾਲ ਕਰੋ, ਅਸੀਂ ਆਪਣੇ ਪੱਲੋਂ ਲਾਵਾਂਗੇ ਤੁਹਾਡੇ ਧੰਨਵਾਦ ਬੋਰਡ ਕਿ ਸਾਡੀ ਪੈਨਸ਼ਨ ਬਹਾਲ ਹੋਈ।
ਹਾਂ ਸਰ, ਤੁਹਾਡੇ ਕੋਲ ਵੀ ਇੱਕ ਸਵਾਲ ਪੁੱਛਣਾ ਚਾਹੂੰਗਾ, ਜਿਵੇਂ ਕਿ ਕਦੋਂ ਤੱਕ ਇਹ ਜਿਹੜੇ ਧਰਨੇ ਜਾਰੀ ਰਹਿਣਗੇ? ਸਰਕਾਰ ਗੱਲ ਤਾਂ ਕਰਦੀ ਆ ਭਗਤ ਸਿੰਘ ਹੋਰਾਂ ਦੀ, ਡਾਕਟਰ ਬੀ ਆਰ ਅੰਬੇਡਕਰ ਦੀ ਫੋਟੋਆਂ ਤਾਂ ਜ਼ਰੂਰ ਲਗਾਈਆਂ ਜਾਂਦੀਆਂ, ਪਰ ਕਿਤੇ ਨਾ ਕਿਤੇ ਅਹ, ਉਹਨਾਂ ਦਾ ਸੁਪਨਿਆਂ ਦਾ ਜਿਹੜਾ ਅਹ, ਪੰਜਾਬ ਆ, ਉਹ ਕਿਤੇ ਨਾ ਦਿਖਾਈ ਨਹੀਂ ਦੇ ਰਿਹਾ। ਕੀ ਕਹਿੰਦੇ ਹੋ? ਰੰਗਲਾ ਪੰਜਾਬ ਦਿਨ ਪ੍ਰਤੀ ਦਿਨ ਅਹ, ਦੂਜੀਆਂ ਪਾਰਟੀਆਂ ਵੱਲੋਂ ਕ- ਕੰਗਲਾ ਪੰਜਾਬ ਕਹਿ ਕੇ ਵੀ ਸੰਬੋਧਨ ਕੀਤਾ ਜਾਂਦਾ ਵਾ ਜਦੋਂ ਐਂਟੀ ਪਾਰਟੀਆਂ ਵਾ, ਤੇ ਕਿਤੇ ਨਾ ਕਿਤੇ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕਦੀ। ਕੀ ਕਹਿਣਾ ਚਾਹੋ?
ਦੇਖੋ, ਪੰਜਾਬ ਦੀ ਜਿਹੜੀ ਪੰਜਾਬ ਸਰਕਾਰ ਆ, ਇਹ ਆਮ ਆਦਮੀ ਪਾਰਟੀ ਵਾਲੇ ਜਦੋਂ ਸੱਤਾ ਦੇ ਵਿੱਚ ਨਹੀਂ ਸੀ ਤਾਂ ਇਹਨਾਂ ਨੇ ਲੋਕਾਂ ਨੂੰ ਬਹੁਤ ਵੱਡੇ ਵੱਡੇ ਸਬਜ਼ ਬਾਗ ਦਿਖਾਏ ਸੀ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਨਾਂ ਤੇ ਲੋਕਾਂ ਨੂੰ ਬਲੈਕਮੇਲ ਕੀਤਾ ਵੋਟਾਂ ਲੈਣ ਦੀ ਖਾਤਰ, ਤੇ ਮੁੜ ਕੇ ਮੂੰਹ ਤੇ ਇਹੋ ਜਿਹੀ ਚਪੇੜ ਮਾਰੀ ਕਿ ਹੁਣ ਤੱਕ ਸਾਨੂੰ ਉਹਦਾ ਦਰਦ, ਉਹਦਾ ਸੇਕ ਆ ਰਿਹਾ ਵਾ। ਕਿਉਂਕਿ ਇਹਨਾਂ ਨੇ ਜੇ ਆਪਾਂ ਇਹਨਾਂ ਦੇ ਕਾਰਨਾਮੇ ਦੀ ਗੱਲ ਕਰ ਲਈਏ ਤਾਂ ਬਹੁਤ ਵੱਡਾ ਲੰਮਾ ਚੌੜਾ ਚਿੱਠਾ ਵਾ। ਅਜੇ ਤੱਕ ਇਹਨਾਂ ਨੇ ਇੱਕ ਹਜ਼ਾਰ ਰੁਪਈਆ ਜਿਹੜੀ ਸਾਡੀਆਂ ਮਹਿਲਾਵਾਂ ਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਉਣ ਦੀ ਗੱਲ ਕਰੀ ਸੀ, ਉਹ ਨਹੀਂ ਪਾਇਆ।
ਪੰਜਾਬ ਦਾ ਕਹਿੰਦੇ ਸੀ ਡਿਪਟੀ ਸੀਐਮ ਇੱਕ ਦਲਿਤ ਦੇ ਵਿੱਚੋਂ ਬਣਾਇਆ ਜਾਊ, ਕੀ ਅੱਜ ਤੱਕ ਪੰਜਾਬ ਦਾ ਦਲਿਤ ਚਿਹਰਾ ਕੋਈ ਡਿਪਟੀ ਸੀਐਮ ਬਣਾਇਆ? ਨਹੀਂ ਬਣਾਇਆ। ਸਾਡੇ ਨਾਲ ਪੈਨਸ਼ਨ ਦਾ ਵਾਅਦਾ ਕੀਤਾ ਸੀ, ਤੁਸੀਂ ਪੈਂਫਲੇਟ ਦੇਖ ਰਹੇ ਹੋ, ਫੋਟੋਆਂ ਦੇਖ ਰਹੇ ਹੋ, ਹਰਪਾਲ ਸਿੰਘ ਚੀਮੇ ਨੇ ਆਪ ਫੜੀ ਆ ਵੀ ਪੈਨਸ਼ਨ ਸ਼ੌਕ ਨਹੀਂ, ਜ਼ਰੂਰੀ ਹੈ, ਕੋਈ ਮਜਬੂਰੀ ਨਹੀਂ। ਸੋ ਇਹ ਗੱਲ ਇਹਨਾਂ ਨੇ ਸਾਡੇ ਨਾਲ ਦਰੀਆਂ ਤੇ ਬੈਠ ਕੇ ਕੀਤੀ ਸੀ। ਅਸੀਂ ਉਹੀ ਇਹਨਾਂ ਨੂੰ ਯਾਦ ਕਰਾ ਰਹੇ ਹਾਂ ਵੀ ਘੱਟੋ ਘੱਟ ਆਹ ਤਾਂ ਤੁਹਾਡੇ ਮੂੰਹੋਂ ਕਹੀ ਹੋਈ ਗੱਲ ਆ। ਜੇ ਤੁਸੀਂ ਸਾਡੀ ਪੈਨਸ਼ਨ, ਅਸੀਂ ਉਹਨਾਂ ਨੂੰ ਪੜ੍ਹਾਇਆ ਵੀ ਆ, ਕਿਉਂਕਿ ਅਸੀਂ ਅਧਿਆਪਕ ਹਾਂ, ਸਕੂਲਾਂ ਦੇ ਪੜ੍ਹਾਉਂਦੇ ਆ, ਅਸੀਂ ਉਹਨਾਂ ਨੂੰ ਪੜ੍ਹਾਇਆ, ਸਮਝਾਇਆ ਕਿ ਜੇ ਤੁਸੀਂ ਜਿਹੜਾ ਚੌਦਾਂ ਪਰਸੈਂਟ ਦਾ ਹਿੱਸਾ ਸਰਕਾਰ ਸਾਡੇ ਲਈ ਐਨ ਪੀ ਐਸ ਦੇ ਵਿੱਚ ਪਾਉਂਦੀ ਹੈ, ਦਸ ਪਰਸੈਂਟ ਮੁਲਾਜ਼ਮ ਪਾਉਂਦਾ, ਚੌਵੀ ਪਰਸੈਂਟ ਆ ਉਹ ਇੱਕ ਠੱਗਾਂ ਦੀ ਕੰਪਨੀ ਕੋਲੇ ਚਲਾ ਜਾਂਦਾ ਵਾ ਸੈਂਟਰਲ ਲੈਵਲ ਤੇ। ਕੀ ਤੁਹਾਨੂੰ ਯਕੀਨ ਆ ਵੀ ਉਹ ਕੰਪਨੀ ਸਾਨੂੰ ਪੈਸਾ ਦਊਗੀ ਵਾਪਸ? ਤਾਂ ਉਹਨਾਂ ਕੋਲ ਇਸ ਸਵਾਲ ਦਾ ਜਵਾਬ ਨਹੀਂ ਹੈਗਾ।
ਕੋਈ ਵੀ ਕੰਪਨੀ ਆਪਣਾ ਫਾਇਦਾ ਪਹਿਲਾਂ ਦੇਖਦੀ ਹੈ, ਫਿਰ ਬਾਅਦ ਚੋਂ ਮੁਲਾਜ਼ਮਾਂ ਨੂੰ।
ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੀ ਜੀਪੀਐਫ ਦੀ ਕਟੌਤੀ ਕਰੋ, ਐਨਪੀਐਸ ਦੇ ਖਾਤੇ ਬੰਦ ਕਰੋ, ਜੀਪੀਐਫ ਸ਼ੁਰੂ ਕਰੋ, ਪੁਰਾਣੀ ਪੈਨਸ਼ਨ ਦੇਵੋ। ਇਹਦੇ ਨਾਲ ਕੀ ਹੋਊਗਾ ਵੀ ਜੋ ਮੁਲਾਜ਼ਮ ਚਾਹੇ ਮਹੀਨੇ ਦਾ ਵੀਹ ਹਜ਼ਾਰ ਕਟਾਉਂਦਾ, ਤੀਹ ਹਜ਼ਾਰ ਕਟਾਉਂਦਾ ਫੰਡ, ਉਹ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਜਾਊਗਾ, ਪੰਜਾਬ ਸਰਕਾਰ ਦੇ ਖਾਤੇ 'ਚ ਜਾਊਗਾ। ਉਹ ਤੁਸੀਂ ਉਹਦੇ ਨਾਲ ਪੰਜਾਬ ਦੇ ਡਿਵੈਲਪਮੈਂਟ ਕਰੋ, ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਗੱਲ ਕਰਨ ਲਈ ਤੁਸੀਂ ਆਏ ਹੋ ਤਾਂ ਉਹਨਾਂ ਨੂੰ ਰੰਗਲਾ ਪੰਜਾਬ ਵਾਕਈ ਬਣਾ ਕੇ ਦਿਖਾਓ ਮੁਲਾਜ਼ਮਾਂ ਦੇ, ਤਾਂ ਇੰਨਾ ਪੈਸਾ ਤੁਹਾਡੇ ਕੋਲ ਆ ਜਾਣਾ ਵਾ। ਪਰ ਇਹ ਸਰਕਾਰ ਕਿਉਂਕਿ ਕਾਰਪੋਰੇਟਾਂ ਦੇ ਇਸ਼ਾਰਿਆਂ ਤੇ ਚੱਲਣ ਵਾਲੀ ਸਰਕਾਰ ਆ, ਕਿਉਂਕਿ ਇਹ ਭਾਰਤੀ ਜਨਤਾ ਪਾਰਟੀ ਜਿਹਨੇ ਅਟਲ ਬਿਹਾਰੀ ਵਾਜਪਾਈ ਦੇ ਟਾਈਮ ਤੇ ਇਹ ਸਾਡੀ ਨਿਊ ਪੈਨਸ਼ਨ ਸਕੀਮ ਲੈ ਕੇ ਆਈ ਸੀ ਦੋ ਹਜ਼ਾਰ ਚਾਰ ਦੇ ਵਿੱਚ, ਉਹਨਾਂ ਹੀ ਮਨਸੂਬਿਆਂ ਤੇ ਚੱਲਦੀ ਆ। ਹੱਥ ਦੇ ਦੋ ਪਾਸੇ ਨੇ, ਇੱਕ ਪਾਸਾ ਇਹ ਆਮ ਆਦਮੀ ਪਾਰਟੀ ਆ, ਦੂਜਾ ਪਾਸਾ ਭਾਰਤੀ ਜਨਤਾ ਪਾਰਟੀ ਆ। ਉਹਨਾਂ ਨੇ ਬੰਦ ਕੀਤੀ, ਇਹਨਾਂ ਨੇ ਲਾਗੂ ਨਹੀਂ ਕਰਨੀ। ਅਸੀਂ ਇਹਨਾਂ ਨੂੰ ਦੋਨਾਂ ਨੂੰ ਏ ਤੇ ਬੀ ਟੀਮ ਮੰਨ ਕੇ ਚੱਲਦੇ ਆ। ਪਰ ਅਸੀਂ ਸਾਡੇ ਤੁਸੀਂ ਗੱਲ ਧਰਨੇ ਵੀ ਕਦੋਂ ਤੱਕ ਚੱਲਣਗੇ? ਧਰਨੇ ਉਦੋਂ ਤੱਕ ਚੱਲਦੇ ਰਹਿਣਗੇ ਜਦੋਂ ਤੱਕ ਪੁਰਾਣੀ ਪੈਨਸ਼ਨ ਬਹਾਲੀ ਦਾ ਲਾਗੂ ਕਰਨ ਦੇ ਪੂਰੇ ਐਸਓਪੀਜ਼ ਰਿਲੀਜ਼ ਨਹੀਂ ਕਰਵਾਉਂਦੇ, ਉਦੋਂ ਤੱਕ ਅਸੀਂ ਟਿੱਕੇ ਨਾ ਘਰ ਬੈਠਾਂਗੇ, ਨਾ ਇਹਨਾਂ ਨੂੰ ਬੈਠਣ ਦੇਵਾਂਗੇ। ਇਹਨਾਂ ਦਾ ਅਸੀਂ ਘਰਾਂ ਚੋਂ ਨਿਕਲਣਾ ਬੰਦ ਕਰ ਰਹੇ ਹਾਂ। ਪਚਾਨਵੇਂ ਐਮਐਲਏ ਨੇ, ਇਹਨਾਂ ਦੇ ਘਰਾਂ ਦੇ ਘਿਰਾਓ ਕੀਤੇ ਜਾਣਗੇ, ਮੰਤਰੀਆਂ ਦੇ ਘਰੋਂ ਘਿਰਾਓ ਕੀਤੇ ਜਾਣਗੇ, ਇਹਨਾਂ ਦੇ ਐਮਪੀਆਂ ਦੇ ਘਿਰਾਓ ਕੀਤੇ ਜਾਣਗੇ, ਇਹਨਾਂ ਦੇ ਰਾਜ ਸਭਾ ਮੈਂਬਰਾਂ ਦੇ ਘਿਰਾਓ ਕੀਤੇ ਜਾਣਗੇ, ਇਹਨਾਂ ਦੇ ਪੋਲੀਟੀਕਲ ਜਿਹੜੇ ਬੰਦੇ ਨੇ, ਪ੍ਰਧਾਨ ਨੇ, ਚੇਅਰਮੈਨ, ਸਾਰਿਆਂ ਦਾ ਘਿਰਾਓ ਕਰਾਂਗੇ। ਉਹਨਾਂ ਆਹ ਪੂਰਾ ਸਾਲ ਅਸੀਂ ਨਾ ਘਰੇ ਬੈਠਣਾ, ਨਾ ਟਿਕਣਾ ਤੇ ਨਾ ਇਹਨਾਂ ਨੂੰ ਸਾਹ ਲੈਣ ਦੇਣਾ ਵਾ। ਇਹ ਸਾਡਾ ਸੰਘਰਸ਼ ਦਾ ਅਸੀਂ ਐਲਾਨ ਆਉਣ ਵਾਲੇ ਟਾਈਮ 'ਚ ਵੱਡੇ ਪੱਧਰ ਤੇ ਪੰਜਾਬ 'ਚ ਕਰਨ ਜਾ ਰਹੇ ਹਾਂ, ਪੁਰਾਣੀ ਪੈਨਸ਼ਨ ਬਹਾਲੀ ਦੀ ਸੰਘਰਸ਼ ਕਮੇਟੀ ਅਤੇ ਸੀਪੀਐਫ ਯੂਨੀਅਨ ਵੱਲੋਂ ਸਾਂਝੇ ਰੂਪ ਦੇ ਵਿੱਚ।
ਮੈਂ ਧਰਨੇ ਦੌਰਾਨ ਮੈਂ ਧਰਨੇ ਦੇ ਵਿੱਚ ਸੁਣ ਰਿਹਾ ਸੀ ਤੁਹਾਡੇ ਭਾਈ ਸਾਹਿਬ ਦੇ ਇੱਕ ਬਿਆਨ ਹੈ ਵੀ ਉਹ ਕਹਿ ਰਹੇ ਸੀ ਵੀ ਹਰ ਗੱਲ ਨੂੰ ਮਜ਼ਾਕ ਨਾਲ ਨਹੀਂ ਲਿਆ ਲਿਆ ਜਾਂਦਾ, ਵੀ ਇੱਕ ਕਮੇਡੀਅਨ ਸਟਾਰ ਹੋਣ ਦੇ ਨਾਤੇ ਇਹ ਕਿਤੇ ਨਾ ਕਿਤੇ ਕੋਈ ਨਾ ਕੋਈ ਹਰ ਗੱਲ ਨੂੰ ਮਜ਼ਾਕੀਆ ਤੌਰ ਤੇ ਲੈਂਦੇ ਆ, ਵੀ ਇਸ ਨੂੰ ਸੀਰੀਅਸਲੀ ਕਿਉਂ ਨਹੀਂ ਲੈਂਦੇ, ਵੀ ਵੀ ਤੁਹਾਡਾ ਕੀ ਕਹਿਣਾ ਵੀ ਇਸ
ਕਿਉਂਕਿ ਇਹਦਾ ਸਾਨੂੰ ਅਸੀਂ ਇੱਕ ਗੱਲ ਕਹਿ ਸਕਦੇ ਹਾਂ, ਜੇਕਰ ਇਹ ਪੰਜਾਬ ਦੇ ਪ੍ਰਤੀ ਸ- ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਵੀ ਸੀਰੀਅਸ ਹੋਵੇ, ਸਿੰਸੀਅਰ ਹੋਵੇ, ਉਹ ਇਸ ਚੀਜ਼ ਦੀ ਬਹੁਤ ਵੱਡੀ ਘਾਟ ਆ, ਉਹਦੇ ਵਿੱਚ ਦੁੱਖ ਆ ਪੰਜਾਬ ਦੀ। ਇੱਕ ਇਹ ਮਾਨਸਿਕ ਪੀੜਾ ਵਾ ਬਣ ਚੁੱਕੀ ਪੰਜਾਬ ਦੀ ਕਿ ਇਹਨਾਂ ਨੂੰ ਇੱਕ ਨਲਾਇਕ ਮੁੱਖ ਮੰਤਰੀ ਮਿਲ ਚੁੱਕਿਆ, ਜਿਹੜਾ ਸਿਰਫ ਤੇ ਸਿਰਫ ਕਮੇਡੀ ਕਰ ਸਕਦਾ, ਭੰਡ ਪ੍ਰਚਾਰ ਕਰ ਸਕਦਾ ਵਾ, ਪਰ ਪੰਜਾਬ ਦੀ ਡਿਵੈਲਪਮੈਂਟ, ਪੰਜਾਬ ਨੂੰ ਰੰਗਲਾ ਬਣਾਉਣ ਲਈ ਕੋਈ ਕਦਮ ਨਹੀਂ ਪੁੱਟ ਸਕਦਾ ਹੈ।
ਰੰਗਲੇ ਪੰਜਾਬ ਦੀ ਗੱਲ ਕਰ ਲਿੱਤੀ ਜਾਵੇ ਤਾਂ ਪੰਜਾਬ ਇਹਨਾਂ ਦੀ ਖੁਦ ਇੱਕ ਕੈਸਟ ਆਈ ਸੀਗੀ ਭਗਵੰਤ ਮਾਨ ਹੋਣਾ ਦੀ। ਇਹਨਾਂ ਨੇ ਆਪਣੀ ਕੈਸਟ ਵਿੱਚ ਕਿਹਾ ਸੀ ਵੀ ਠੇਕਿਆਂ ਉੱਤੇ ਚੱਟੋ ਪੈਰ ਦੀਵਾਲੀ ਰਹਿੰਦੀ ਆ, ਗੀਤਮਾਲਾ ਦੀ ਜਗਮਗ ਦੂਰੋਂ ਦਿਸਣੀ ਪੈਂਦੀ ਆ, ਕਈ ਬੁੜੀਆਂ ਨੇ ਗਲਤੀ ਨਾਲ ਮੱਥੇ ਵੀ ਠੇਕੇ ਨੇ, ਤੇ ਅੱਜ ਕੱਲ ਯਾਰੋ ਪੈਰ ਪੈਰ ਤੇ ਖੁੱਲ ਗਏ ਠੇਕੇ ਨੇ। ਉਸ ਫਲਸਫੇ ਨੂੰ ਪੂਰਾ ਕਰਦੇ ਹੋਏ ਠੇਕੇ ਤਾਂ ਜ਼ਰੂਰ ਖੁੱਲ ਗਏ ਆ, ਪਰ ਜਿਹੜੇ ਸਕੂਲ ਆ, ਪਿਛਲੇ ਦਿਨੀ ਤੁਹਾਨੂੰ ਪਤਾ ਪਤਾ ਹੋਊਗਾ ਇੱਕ ਹਾਈ ਕੋਰਟ ਨੇ ਬਿਆਨ ਵੀ ਜਾਰੀ ਕੀਤਾ ਸੀ, ਉਹ ਸਕੂਲ ਦੇ ਲਾਗੇ ਪੰਜ ਸੌ ਮੀਟਰ ਦੇ ਦਾਇਰੇ ਦੇ ਵਿੱਚ ਠੇਕੇ ਠੇਕੇ ਨਹੀਂ ਖੁੱਲਣੇ ਚਾਹੀਦੇ। ਪਰ ਅੱਜ ਕਿਤੇ ਨਾ ਕਿਤੇ ਦੇਖਿਆ ਗਿਆ ਪੰਜ ਸੌ ਮੀਟਰ ਤਾਂ ਛੱਡੋ, ਦੋ ਸੌ ਮੀਟਰ ਦੀ ਦੂਰੀ ਤੇ ਵੀ ਤੁਹਾਨੂੰ ਠੇਕੇ ਮਿਲਣਗੇ। ਇਸ ਇਸ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਇਦਾਂ ਜੀ ਵੀ ਅਸੀਂ, ਮੈਂ ਪਹਿਲਾਂ ਵੀ ਤੁਹਾਨੂੰ ਗੱਲ ਕੀਤੀ, ਅਸੀਂ ਕੋਈ ਪੋਲੀਟੀਕਲ ਪਾਰਟੀ ਨਹੀਂ ਚਲਾ ਰਹੇ, ਸਰਕਾਰਾਂ ਦੀਆਂ ਆਪਣੀਆਂ ਨੀਤੀਆਂ ਨੇ, ਪਰ ਅਸੀਂ ਇਸ ਇੱਕ ਮਤਲਬ ਜਥੇਬੰਦਕ ਆਗੂ ਹੋਣ ਦੇ ਨਾਤੇ ਮੈਂ ਗੱਲ ਕਰਨੀ ਚਾਹੂੰਗਾ ਵੀ ਜਿੱਥੇ ਸਕੂਲ ਹੈ, ਜੇ ਮਾਣਯੋਗ ਹਾਈ ਕੋਰਟ ਦਾ ਹੁਕਮ ਹੈ ਕਿ ਉਹਦੇ ਦੋ ਸੌ ਮੀਟਰ ਦੇ ਘੇਰੇ ਦੇ ਵਿੱਚ ਕੋਈ ਠੇਕਾ ਨਹੀਂ ਹੋਊਗਾ, ਤਾਂ ਸਰਕਾਰ ਕਮਾਈ ਦਾ ਸਾਧਨ ਕੱਲਾ ਐਕਸਾਈਜ਼ ਹੀ ਨਾ ਲਵੇ, ਕੱਲਾ ਠੇਕਾ ਹੀ ਨਾ ਲਵੇ, ਕਮਾਈ ਦੇ ਸਾਧਨ ਹੋਰ ਵੀ ਬਹੁਤ ਨੇ। ਬੱਚਿਆਂ ਨੂੰ ਇਹ ਨਾ ਸਿੱਖਿਆ ਦਵੋ ਕਿ ਆ ਤੁਹਾਡੇ ਨੇੜੇ ਠੇਕਾ ਖੁੱਲਿਆ ਹੋਇਆ। ਮਾਣਯੋਗ ਹਾਈ ਕੋਰਟ ਦਾ ਤਾਂ ਇਹ ਵੀ ਹੁਕਮ ਹੈ ਕਿ ਸੌ ਮੀਟਰ ਦੇ ਘੇਰੇ 'ਚ ਕੋਈ ਸਕੂਲ ਜਾਂ ਕਾਲਜ ਦੇ ਨੇੜੇ ਤੰਬਾਕੂ ਨਹੀਂ ਵੇਚ ਸਕਦਾ। ਪਰ ਇਹ ਫੈਸਲਾ ਸਰਕਾਰ ਦੀ ਆਮਦਨ ਨਾਲ ਸੰਬੰਧਿਤ ਹੈ, ਤੇ ਜਿਹੜਾ ਫੈਸਲਾ ਸਰਕਾਰ ਦੀ ਆਮਦਨ ਨਾਲ ਸੰਬੰਧਿਤ ਹੈ ਤਾਂ ਉਸ ਫੈਸਲੇ ਨੂੰ ਲਾਗੂ ਕਰਨ ਦੇ ਲਈ ਇਹ ਅੱਜ ਵੀ ਮਗਰ ਨੇ ਤੇ ਕੱਲ੍ਹ ਨੂੰ ਵੀ ਮਗਰ ਨੇ। ਇਕੱਲੇ ਇਹ ਪਾਰਟੀ ਦੀ ਗੱਲ ਨਹੀਂ ਕਰਦਾ, ਪਾਰਟੀ ਕੋਈ ਵੀ ਆਵੇ ਜੇ ਜੁਰਤ ਰੱਖਦੇ ਨੇ। ਬਾਕੀ ਇੱਕ ਮੈਂ ਰਾਜ ਦੀ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਇੱਕ ਰਾਜ ਨੇ ਜੁਰਤ ਕੀਤੀ ਹੈ ਕਿ ਇੱਕ ਸਾਲ ਵਾਸਤੇ ਅਸੀਂ ਤੰਬਾਕੂ ਨਹੀਂ ਵਿਕਣ ਦੇਣਾ, ਸਾਡੇ ਗੁਆਂਢੀ ਰਾਜ ਨੇ ਜੁਰਤ ਕੀਤੀ ਹੈ। ਕੀ ਐਡੀ ਵੱਡੀ ਇਹ ਸਾਡੀਆਂ ਕਿਸੇ ਵੀ ਪਾਰਟੀ ਦੀ ਸਰਕਾਰ ਆ ਜਾਵੇ, ਆਉਣ ਵਾਲੇ ਸਮੇਂ 'ਚ ਜਿਹੜੀ ਪਾਰਟੀ ਦੀ ਮਰਜ਼ੀ ਸਰਕਾਰ ਆ ਜਾਵੇ, ਕੀ ਐਡੀ ਵੱਡੀ ਜੁਰਤ ਇਹ ਕਰ ਸਕਦੇ ਨੇ? ਇਹ ਕਹਿ ਸਕਦੇ ਨੇ ਅਸੀਂ ਤੰਬਾਕੂ ਨਹੀਂ ਵਿਕਣ ਦੇਣਾ, ਅਸੀਂ ਸ਼ਰਾਬ ਦੇ ਠੇਕੇ ਥੋੜਾ ਦੂਰ ਪਰੇ ਖੋਲਾਂਗੇ? ਤੇ ਇਸ ਕਰਕੇ ਇਹ ਜਿਹੜਾ ਕੰਮ ਆ ਜੀ, ਇਹ ਕੰਮ ਸਰਕਾਰਾਂ ਨੂੰ ਚਾਹੀਦਾ ਕਿ ਵਧੀਆ ਸਿੱਖਿਆ ਜਿਹੜੀ ਆ ਬੱਚਿਆਂ ਨੂੰ ਆਪਾਂ ਮੁਹੱਈਆ ਕਰਵਾਈਏ ਤੇ ਮੁਲਾਜ਼ਮਾਂ ਦੀਆਂ ਮੰਗਾਂ ਮਸਲਿਆਂ ਨੂੰ ਹੱਲ ਕਰਕੇ ਇੱਕ ਵਧੀਆ ਮਾਹੌਲ ਜਿਹੜਾ ਪੰਜਾਬ ਦੇ ਵਿੱਚ ਸਿਰਜਿਆ ਜਾਵੇ, ਤਾਂ ਮੈਂ ਸਮਝਦਾ ਫੇਰ ਹੀ ਅਸਲ ਸ਼ਬਦਾਂ 'ਚ ਰੰਗਲਾ ਪੰਜਾਬ ਹੋ ਸਕਦਾ।
ਸਰ, ਪੰਜਾਬ ਸਰਕਾਰ ਦੇ ਵੱਲੋਂ ਤੁਸੀਂ ਦੇਖਿਆ ਗਿਆ ਵੀ ਅ, ਜਿਵੇਂ ਸਕੂਲ ਤਾਂ ਸਕੂਲ ਆਫ ਐਮੀਨੈਂਸ ਤਾਂ ਬਣਾ ਦਿੱਤੇ ਗਏ, ਪਰ ਕਿਤੇ ਨਾ ਕਿਤੇ ਹੱਲੇ ਵੀ ਕਈ ਪਿੰਡਾਂ ਦੇ ਵਿੱਚ ਅਸੀਂ ਖੁਦ ਦੌਰਾ ਕੀਤਾ ਵੀ ਸਕੂਲ ਦੇ ਪੰਜਵੀਂ ਕਲਾਸ ਦੇ ਬੱਚਿਆਂ ਨੂੰ ਹੱਲੇ ਘੜੀ ਦੇਖਣੀ ਨਹੀਂ ਆ ਰਹੀ। ਇਸ ਬਾਰੇ ਕੀ ਕਹਿਣਾ ਚਾਹੋਗੇ?
ਪਹਿਲੀ ਗੱਲ, ਅਸੀਂ ਤਾਂ ਸਕੂਲ ਆਫ ਐਮੀਨੈਂਸ ਦਾ ਵਿਰੋਧ ਕਰਦੇ ਹਾਂ। ਅਸੀਂ ਜਥੇਬੰਦਕ ਹੋਣ ਦੇ ਨਾਤੇ ਸਕੂਲ ਆਫ ਐਮੀਨੈਂਸ ਦਾ ਵਿਰੋਧ ਕਰਦੇ ਹਾਂ। ਜੇ ਇੱਕ ਸਕੂਲ ਦੇ ਵਿੱਚ, ਉਹੀ ਸਰਕਾਰੀ ਸਕੂਲ ਦੇ ਵਿੱਚ ਇੱਕ ਜਵਾਕ ਨੂੰ ਵਰਦੀ ਲੈਣ ਦੇ ਲਈ ਛੇ ਸੌ ਰੁਪਏ ਦਿੱਤਾ ਜਾਂਦਾ, ਤਾਂ ਦੂਸਰੇ ਪਾਸੇ ਚਾਰ ਹਜ਼ਾਰ ਰੁਪਏ ਕਿਉਂ ਦਿੱਤਾ ਜਾਂਦਾ? ਕੀ ਉਸ ਸਕੂਲ ਦੇ ਵਿੱਚ ਸਿੱਖਿਆ ਹੋਰ ਹੈ? ਕੀ ਉਸ ਸਕੂਲ 'ਚ ਅਧਿਆਪਕ ਹੋਰ ਨੇ? ਇੱਕੋ ਸਕੂਲ ਦੇ ਇੱਕੋ ਹੀ ਤਰ੍ਹਾਂ ਦੇ ਸਕੂਲ ਹੋਣ ਤੇ ਸਾਰੇ ਸਕੂਲਾਂ ਨੂੰ ਇੱਕੋ ਜਿਹੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ।
ਸਰ, ਆਧੁਨਿਕ ਬਣਾਉਣ ਦਾ ਮ- ਮਤਲਬ ਕੀ ਕਿ ਉਹ ਚ ਅ, ਆਮ ਆ- ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕੀ ਗੱਲ ਖਾਸ ਬੱਚੇ ਪੜ੍ਹਨਗੇ?
ਦੇਖੋ ਜੀ, ਇੱਕ ਫੱਟਾ ਲਾ ਕੇ, ਪਿਛਲੀ ਸਰਕਾਰ ਨੇ ਫੱਟਾ ਲਾ ਕੇ ਉਹਨਾਂ ਹੀ ਸਕੂਲਾਂ ਨੂੰ ਕਲੀ ਕਰਕੇ ਸਮਾਰਟ ਸਕੂਲ ਬਣਾਤਾ, ਕੋਈ ਨਵਾਂ ਸਕੂਲ ਨਹੀਂ ਸੀ ਬਣਾਇਆ। ਇਹਨਾਂ ਨੇ ਆ ਕੇ ਉਹੀ ਸਮਾਰਟ ਸਕੂਲਾਂ ਦੇ ਉੱਤੇ ਫੱਟਾ ਨਵਾਂ ਲਾਤਾ ਸਕੂਲ ਆਫ ਐਮੀਨੈਂਸ ਦਾ। ਜਾਂ ਦੱਸਿਆ ਜਾਵੇ, ਸਰਕਾਰ ਦੱਸੇ ਪੂਰੇ ਪੰਜਾਬ ਦੇ ਵਿੱਚ ਕਿਹੜਾ ਨਵਾਂ ਸਕੂਲ ਖੁੱਲਿਆ। ਬੰਦ ਭਾਵੇਂ ਕਰਨ ਦੇ ਕਿਨਾਰੇ ਕਹਿੰਦੀ ਹੈ ਸਰਕਾਰ ਤੇ ਘੱਟ ਗਿਣਤੀ ਵਾਲੇ ਸਕੂਲ ਬੰਦ ਕਰ ਦੇਣੇ। ਕੀ ਗੱਲ ਆ ਵੀ ਜਿਹੜਾ ਕੋਈ ਜੇ ਕੋਈ ਛੋਟਾ ਪਿੰਡ ਹੈ, ਉਸ ਪਿੰਡ ਦੇ ਵਿੱਚ ਕੋਈ ਵੀਹ ਬੱਚੇ ਨੇ, ਤਾਂ ਮੈਂ ਤਾਂ ਕਹਿੰਦਾ ਚਾਹੇ ਇੱਕ ਬੱਚਾ ਪੜ੍ਹਦਾ ਕਿਸੇ ਸਕੂਲ ਦੇ ਵਿੱਚ, ਤਾਂ ਸਰਕਾਰ ਦਾ ਇੱਕ ਬੱਚੇ ਪ੍ਰਤੀ ਵੀ ਉਨਾ ਹੀ ਫਰਜ਼ ਬਣਦਾ, ਦਸ ਹਜ਼ਾਰ ਵਾਲੇ ਗਿਣਤੀ ਵਾਲੇ ਸਕੂਲ ਦੇ ਵਿੱਚ ਉਨਾ ਵੀ ਫਰਜ਼ ਆ। ਜੇ ਅਸੀਂ ਇਹ ਗੱਲ ਦਾ ਨਾਅਰਾ ਮਾਰ ਕੇ ਆਇਆ ਕਿ ਅਸੀਂ ਵਿੱਦਿਆ, ਅਸੀਂ ਜਿਹੜੀ ਸਿਹਤ ਆ, ਸਿਹਤ ਤੇ ਸਿੱਖਿਆ ਦਾ ਨਾਅਰਾ ਲਾ ਕੇ ਅਸੀਂ ਜੇ ਸੱਤਾ ਦੇ ਵਿੱਚ ਆਇਆ, ਤਾਂ ਅੱਜ ਮੈਂ ਨਹੀਂ ਚਾਹੁੰਦਾ ਕਿ ਸਰਕਾਰ ਸਿੱਖਿਆ ਤੇ ਸਿਹਤ ਦੀਆਂ ਸਹੂਲਤਾਂ ਦੇਣ ਤੋਂ ਸਰਕਾਰ ਭੱਜੇ।
ਮੁੱਖ ਮੰਤਰੀ ਅਕਸਰ ਸਲੋਕਾਂ ਸਲੋਗਨ ਚੁਟਕਲਿਆਂ ਵਿੱਚ ਬੋਲਦੇ ਆ, ਇੱਕ ਸਲੋਗਨ ਇਹ ਵੀ ਆਂਦਾ ਵਾ, ਵਿੱਦਿਆ ਵਿਚਾਰੀ ਤੇ ਪਰ ਉਪਕਾਰੀ, ਤੇ ਬਖੂਬੀ ਆਪਣੀ ਕੈਸਟਾਂ ਵਿੱਚ ਗਾ ਚੁੱਕੇ ਆ ਵੀ ਦੱਸ ਵੀ ਚੁੱਕੇ ਆ ਵੀ ਵਿੱਦਿਆ ਵਿਚਾਰੀ, ਆਪਾਂ ਐ ਪੜ੍ਹਦੇ ਹੁੰਦੇ ਆ, ਭਗਤ ਸਿੰਘ ਨੂੰ ਇਸ ਤਰ੍ਹਾਂ ਗਾਣਾ ਚਾਹੀਦਾ ਵਾ। ਬਹੁਤ ਇਸ ਤਰ੍ਹਾਂ ਦੀਆਂ ਕੈਸਟਾਂ ਜਿਹੜੀਆਂ ਅਹ, ਭਗਵੰਤ ਮਾਨ ਅਹ, ਸ- ਦੇ ਸਮੇਂ ਜਦੋਂ ਕਮੇਡੀਅਨ ਸੀ ਉਸ ਤੋਂ ਆਈਆਂ, ਪਰ ਉਹਨੂੰ ਉਸ ਟਾਈਮ ਤਾਂ ਬੜਾ ਰੈਵੋਲੂਸ਼ਨ ਕੀਤਾ ਜਾਂਦਾ ਵਾ, ਪੀਲੀਆਂ ਪ- ਪੱਗਾਂ ਤੱਕ ਬੰਨੀਆਂ ਜਾਂਦੀਆਂ ਭਗਤ ਸਿੰਘ ਹੋਰਾਂ ਨੂੰ ਸੰਬੋਧਨ ਕਰਕੇ, ਪਰ ਕਿਤੇ ਨਾ ਕਿਤੇ ਜਿਹੜਾ ਸੁਪਨੇ ਵਾਲਾ ਸਰਕਾਰ ਆ ਜਿਹੜੀ ਨਹੀਂ ਮ- ਨਜ਼ਰ ਆ ਰਹੀ। ਵਿੱਦਿਆ ਇੱਕ ਕਹਿੰਦੇ ਨਾ ਅ, ਅ, ਅੰਨ ਦਾ ਦਾਨ ਛੱਡ ਕੇ ਕਿਸੇ ਨੂੰ ਵਿੱਦਿਆ ਦਾ ਦਾਨ ਜੇ ਜੇ ਤੁਸੀਂ ਦੇ ਦੋਗੇ ਨਾ, ਉਹ ਆਪਣੇ ਚਾਰ ਬੰਦਿਆਂ ਨੂੰ ਕਮਾ ਕੇ ਖਵਾ ਸਕਦਾ ਵਾ।
ਦੇਖੋ ਜੀ, ਮੈਂ ਸਮਝਦਾ ਕਿ ਵਿੱਦਿਆ ਤਾਂ ਇੱਕ ਅਜਿਹਾ ਧਨ ਹੈ ਨਾ ਕਿ ਜਿੱਥੇ ਕੋਈ ਹਥਿਆਰ ਕੰਮ ਨਹੀਂ ਕਰਦਾ ਨਾ, ਉੱਥੇ ਵਿੱਦਿਆ ਦਾ ਹਥਿਆਰ ਕੰਮ ਕਰਦਾ। ਵਿੱਦਿਆ ਦਾ ਤਾਂ ਇਸ ਤਰ੍ਹਾਂ ਦਾ ਹਥਿਆਰ ਆ, ਤੁਸੀਂ ਦੇਖਿਆ ਹੋਣਾ ਕਿ ਸਾਡ ਅਸੀਂ ਇਤਿਹਾਸ ਤੇ ਨਜ਼ਰ ਮਾਰੀਏ ਕਿ ਔਰੰਗਜ਼ੇਬ ਚੌਵੀ ਚੌਦਾਂ ਜੰਗਾਂ ਹਾਰ ਕੇ ਵੀ ਹਾਰਿਆ ਨਹੀਂ ਸੀ। ਹਾਰਿਆ ਕਦੋਂ? ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਫਰਨਾਮਾ ਲਿਖਿਆ। ਇਹ ਸਿੱਖਿਆ ਇੰਨੇ ਵੱਡੀ ਹੈ, ਇੰਨਾ ਵੱਡਾ ਹਥਿਆਰ ਹੈ। ਸਿੱਖਿਆ ਤਾਂ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਨੇ ਕਿਹਾ ਵੀ ਸ਼ੇਰਨੀ ਦਾ ਦੁੱਧ ਹੈ, ਜਿਹੜਾ ਪੀਊਗਾ ਉਹੀ ਦਹਾੜੂਗਾ। ਤੇ ਇਸ ਕਰਕੇ ਸਿੱਖਿਆ ਤਾਂ ਸਭ ਤੋਂ ਅਹਿਮ ਹੋਣੀ ਚਾਹੀਦੀ ਆ। ਸਿੱਖਿਆ ਦੀਆਂ ਕੋਈ ਕਿਸਮਾਂ ਨਹੀਂ ਹੁੰਦੀਆਂ।
ਤੇ ਫਿਰ ਸਰ ਕਿਉਂ ਨਹੀਂ ਮੁਕਾਬਲਾ ਹੋ ਰਿਹਾ? ਪ੍ਰਾਈਵੇਟ ਸਕੂਲਾਂ ਦੇ ਬੱਚੇ ਆ, ਫਰਾਟੇਦਾਰ ਅੰਗਰੇਜ਼ੀ ਬੋਲਦੇ ਆ, ਸਰਕਾਰੀ ਸਕੂਲਾਂ ਨੂੰ ਹਾਲੇ ਤੱਕ ਟਾਈਮ ਦੇਖਣਾ ਨਹੀਂ ਆਉਂਦਾ ਬੱਚਿਆਂ ਨੂੰ, ਕਿਤੇ ਨਾ ਕਿਤੇ ਕਮੀ ਨਜ਼ਰ ਨਹੀਂ ਲਾਉਂਦੀ ਤੁਹਾਨੂੰ?
ਨਹੀਂ, ਇਸ ਗੱਲ ਨਾਲ ਮੈਂ ਨਹੀਂ ਸਹਿਮਤ ਹੈਗਾ।
ਸਰ ਅਸੀਂ ਆਪ ਜਾ ਕੇ ਦੇਖਿਆ ਜੀ।
ਉਹ ਮੈਂ ਮੈਂ ਦੱਸਦਾ ਜੀ, ਮੈਂ ਇਸ ਗੱਲ ਨਾਲ ਇਸ ਕਰਕੇ ਸਹਿਮਤ ਨਹੀਂ ਕਿ ਹੋ ਸਕਦਾ ਕਿਸੇ ਬੱਚੇ ਨੂੰ ਇਸ ਤਰ੍ਹਾਂ ਦਾ ਹੋਵੇ, ਪਰ ਸਾਡੇ ਸਰਕਾਰੀ ਸਕੂਲ ਇਸ ਇਸ ਸਾਲਾਂ ਦੀਆਂ ਮੈਰਿਟ ਪਿਛਲੇ ਪੰਜ ਸਾਲਾਂ ਦੀਆਂ ਚੱਕ ਕੇ ਦੇਖੋ ਤਾਂ ਪਹਿਲੇ ਦੂਜੇ ਨੰਬਰ ਵਾਲੀਆਂ ਪੋਜੀਸ਼ਨਾਂ ਸਾਡੇ ਸਰਕਾਰੀ ਸਕੂਲਾਂ ਦੇ ਜਵਾਕਾਂ ਨੇ ਖੱਟੀਆਂ ਨੇ। ਤੁਸੀਂ ਸਰਕਾਰੀ ਸਕੂਲਾਂ ਦੇ ਇੱਕ ਨਾ ਤੇ ਕਿਸੇ ਕੇਸ ਨੂੰ ਲੈ ਕੇ ਤੁਸੀਂ ਉਹ ਸਾਰੀ ਸਾਰੇ ਸਰਕਾਰੀ ਸਕੂਲਾਂ ਤੇ ਫੱਟਾ ਨਹੀਂ ਲਾ ਸਕਦੇ। ਸਾਡੇ ਸਰਕਾਰੀ ਸਕੂਲ ਦੇ ਬੱਚੇ ਤੁਸੀਂ ਦੇਖ ਲਓ, ਪੁਰਾਣੇ ਸਮਿਆਂ ਦੇ ਵਿੱਚ ਜਿੰਨੇ ਵੱਡੇ ਵੱਡੇ ਅਫਸਰ ਨੇ, ਵੱਡੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਨੇ, ਉਹ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਨੇ, ਪ੍ਰਾਈਵੇਟ ਸਕੂਲਾਂ ਦੇ ਨਹੀਂ ਪੜ੍ਹੇ ਹੋਏ। ਮੈਂ ਨਹੀਂ ਮੈਂ ਪ੍ਰਾਈਵੇਟ ਸਕੂਲਾਂ ਦੀ ਨਿੰਦਿਆ ਨਹੀਂ ਕਰਦਾ, ਅਸੀਂ ਤਾਂ ਆਪਣੀ ਚੀਜ਼ ਦੀ ਜਿਹੜੀ ਆ ਪ੍ਰੇਜ਼ ਕਰਦੇ ਹਾਂ ਕਿ ਸਾਡੇ ਕੋਲ ਬਹੁਤ ਵਧੀਆ ਜੀ, ਸਾਡੇ ਸਕੂਲ ਬਹੁਤ ਵਧੀਆ ਨੇ। ਬਸ ਸਰਕਾਰ ਨੂੰ ਇੰਨੀ ਕੁ ਬੇਨਤੀ ਆ ਕਿ ਇਹਨਾਂ ਨੂੰ ਹੋਰ ਵਧੀਆ ਬਣਾਓ, ਇਹਨਾਂ ਦੇ ਚ ਡਿਫਰੈਂਸ਼ੀਏਟ ਨਾ ਕਰੋ ਕਿ ਆਹ ਸਕੂਲ ਆਫ ਐਮੀਨੈਂਸ ਆ, ਆਹ ਸਕੂਲ ਆਫ ਹੈਪੀਨੈਸ ਆ, ਇਹ ਨਹੀਂ ਹੋਣਾ ਚਾਹੀਦਾ।
ਹਾਂ, ਤੇ ਫਿਰ ਅਖੀਰ ਇਹ ਜਿਹੜਾ ਇਹ ਅਖੀਰ 'ਚ ਸਵਾਲ ਹੈ, ਧਰਨਾ ਕਦੋਂ ਤੱਕ ਜਾਰੀ ਰਹੇਗਾ? ਇਹ ਥੋੜਾ ਸਾਡੇ ਦਰਸ਼ਕਾਂ ਨੂੰ ਚਾਨਣ।
ਦੇਖੋ ਜੀ, ਜਿਹੜਾ ਇਹ ਧਰਨਾ ਹੈ ਇਹ ਪੂਰੇ ਇੰਡੀਆ ਦੇ ਵਿੱਚ ਇੱਕੋ ਹੀ ਸਮਾਂ ਹੈ, ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ। ਅੱਜ ਸਿਰਫ ਅਸੀਂ ਸਰਕਾਰ ਨੂੰ ਇੱਕ ਇੱਕ ਰੋਜ਼ਾ ਭੁੱਖ ਹੜਤਾਲ ਕਰਕੇ ਸੰਕੇਤ ਦਿੱਤਾ ਕਿ ਤੁਸੀਂ ਜਿਹੜਾ ਪੁਰਾਣੀ ਪੈਨਸ਼ਨ ਬਹਾਲ ਕਰਨ ਦਾ ਨੋਟੀਫਿਕੇਸ਼ਨ ਜਾਰੀ ਕਰਤਾ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ, ਉਸ ਨੋਟੀਫਿਕੇਸ਼ਨ ਨੂੰ ਤੁਸੀਂ ਲਾਗੂ ਕਰੋ। ਇਹ ਤਾਂ ਅੱਜ ਇੱਕ ਸੰਕੇਤ ਹੈ, ਕਿਤੇ ਇਹ ਨਾ ਹੋਵੇ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਜਿਸ ਤਰ੍ਹਾਂ ਜਸਵਾਲ ਸਾਹਿਬ ਗੱਲ ਕਰਕੇ ਗਏ ਨੇ ਕਿ ਤੁਹਾਨੂੰ ਅਸੀਂ ਸੱਥਾਂ ਦੇ ਵਿੱਚ ਖੜ ਕੇ ਸਵਾਲ ਕਰੀਏ, ਤੁਹਾਡਾ ਅਸੀਂ ਘਰੋਂ ਨਿਕਲਣਾ ਬੰਦ ਕਰੀਏ। ਤੇ ਅਸੀਂ
ਸਰ ਇੱਕ ਲਾਸਟ ਸਵਾਲ ਆ ਮੇਰਾ, ਜਿਵੇਂ ਕਿ ਸਰਕਾਰ ਆ, ਕੇਂਦਰ ਸਰਕਾਰ ਹੋਵੇ ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਆਉਣ ਵਾਲੇ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਕੁਛ ਨਾ ਕੁਛ ਦੀਵਾਲੀ ਗਿਫਟ ਦਿੰਦੀ ਆ, ਪਰ ਤੁਹਾਨੂੰ ਲੱਗਦਾ ਵਾ ਵੀ ਇਹ ਸਰਕਾਰ ਵੀ ਕੋਈ ਗਿਫਟ ਦੇਊਗੀ ਪੰਜਾਬ ਸਰ ਪੰਜਾਬ ਮੁਲਾਜ਼ਮਾਂ ਨੂੰ?
ਦੇਖੋ ਜੀ, ਜਿਹੋ ਜਿਹੇ ਗਿਫਟ ਸਾਢੇ ਤਿੰਨ ਸਾਲਾਂ 'ਚ ਇਹਨਾਂ ਨੇ ਮੁਲਾਜ਼ਮਾਂ ਨੂੰ ਦਿੱਤੇ, ਤੇ ਉਹੋ ਜਿਹੀ ਮੈਂ ਆਸ ਇਹਨਾਂ ਤੋਂ ਆਉਣ ਵਾਲੇ ਦੀਵਾਲੀ ਦੇ ਮਤਲਬ ਤਿਉਹਾਰ ਤੇ ਰੱਖਦਾ। ਸਾਨੂੰ ਇਹਨਾਂ ਤੋਂ ਕੋਈ ਆਸ ਨਹੀਂ ਹੈ। ਮੈਂ ਇਹ ਵੀ ਨਹੀਂ ਕਹਿੰਦਾ ਕਿ ਆਉਣ ਵਾਲੇ ਜਿਹੜੇ ਹੋਣਗੇ ਉਹਨਾਂ ਤੋਂ ਸਾਨੂੰ ਕੋਈ ਆਸ ਹੋਊਗੀ? ਸਾਡਾ ਤਾਂ ਦੇਖੋ ਜੀ, ਸਾਡਾ ਤਾਂ ਕੰਮ ਹੈ, ਅਸੀਂ ਤਾਂ ਸੰਘਰਸ਼ ਕਰਨਾ ਹੈ। ਸੰਘਰਸ਼ ਕਰਕੇ ਹੀ ਸਾਨੂੰ ਹੁਣ ਤੱਕ ਜਿਹੜਾ ਇਹਨਾਂ ਤੋਂ ਮਿਲਿਆ ਸਰਕਾਰਾਂ ਤੋਂ। ਜੇ ਇਹ ਸਰਕਾਰ ਕੋਈ ਦਊਗੀ ਤਾਂ ਠੀਕ ਹੈ, ਨਹੀਂ ਆਉਣ ਵਾਲੀ ਸਰਕਾਰ ਕਿਤੇ ਇਹ ਨਾ ਕਹੇ ਕਿ ਸ਼ਾਇਦ ਇਹ ਜਿਹੜੇ ਜਥੇਬੰਦਕ ਨੇ ਆਮ ਆਦਮੀ ਪਾਰਟੀ ਦੇ ਖਿਲਾਫ ਨੇ। ਨਾ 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 ਨਾ, ਅਸੀਂ ਉਸ ਹਰੇਕ ਪਾਰਟੀ ਦੇ ਖਿਲਾਫ ਹਾਂ ਜਿਹੜੀ ਮੁਲਾਜ਼ਮ ਵਿਰੋਧੀ ਹੈ। ਧੰਨਵਾਦ।
ਹਾਂ, ਤਾਂ ਇਹ ਸਨ ਸਾਡੇ ਵਿੱਚ ਜਿਹੜਾ ਸੀ ਪੀ ਐਫ ਨੂੰ ਲੈ ਕੇ ਜਿਹੜੀ ਆ ਅ, ਇੱਕ ਜ਼ਿਲ੍ਹਾ ਕਚਹਿਰੀ ਦਫ਼ਤਰ ਵਿਖੇ ਜਿਹੜੀ ਸਵੇਰ ਤੋਂ ਹੀ ਆ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਮੰਗਾਂ ਕੀ ਨੇ? ਇੱਕ ਪ- ਪੁਰਾਣੀ ਪੈਨਸ਼ਨ ਦੀ ਸਕੀਮ ਆ ਜਿਹੜੀ ਬਹਾਲ ਕੀਤੀ ਜਾਵੇ। ਤਾਂ ਅ, ਤਾਂ ਇਹਨਾਂ ਨੂੰ ਅ, ਜਿੰਨੇ ਮੁਲਾਜ਼ਮ ਆ ਜਿ- ਪੁਰਾਣੀ ਸਕੀਮ ਲੈ ਕੇ ਹੀ ਹੀ ਖੁਸ਼ ਨਜ਼ਰ ਆਣਗੇ। ਇਸ ਤਰ੍ਹਾਂ ਹੀ ਤਮਾਮ ਖਬਰਾਂ ਦੇਖਣ ਦੇ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਕੈਮਰਾ ਪਰਸਨ ਰਕੇਸ਼ ਸ਼ਰਮਾ ਦੇ ਨਾਲ ਐਡੀਟਰ ਇਨ ਚੀਫ ਰਵਿੰਦਰ ਭੋਗਲ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ।
ਪੁਰਾਣੀ ਪੈਨਸ਼ਨ ਬਹਾਲ ਕਰੋ।